ਸਭ ਤੋਂ ਪਹਿਲਾਂ ਤੁਹਾਨੂੰ ਕਿਵੇਂ ਤੁਹਾਨੂੰ ਲੱਗਿਆ ਵੀ ਤੁਹਾਨੂੰ ਇਹ ਨਸ਼ਾ ਕਰਨ ਦੀ ਲੋੜ ਹੈਗੀ ਹੈ, ਜਾਂ ਕੀ ਕਿਸੇ ਨੇ ਲਗਾਇਆ ਤੁਹਾਨੂੰ, ਕਿਹੜੀ ਏਜ ਸੀ ਤੁਹਾਡੀ ਉਸ ਵੇਲੇ, ਕਿਵੇਂ ਇਸ 'ਚ ਫਸੇ ਤੁਸੀਂ?
ਮੇਰਾ ਪੈਸੇ 'ਚ ਇੰਨਾ ਨੁਕਸਾਨ ਹੋ ਗਿਆ ਅਤੇ ਉਹ ਬੰਦਿਆਂ ਨੇ ਮੇਰੀ ਹੈਲਪ ਕੀਤੀ। ਉਹ ਮੁੰਡਾ ਸੈਂਟਰ ਕੱਟ ਕੇ ਆਇਆ ਸੀਗਾ ਉਸ ਟਾਈਮ,
ਯਾਨੀ ਕਿ ਪੈਸੇ ਦੇ ਲਾਲਚ ਕਰਕੇ ਵੀ ਤੁਸੀਂ ਉੱਧਰ ਵਾਲੇ ਪਹਿਲਾਂ ਤੁਸੀਂ ਵੇਚਣਾ ਸ਼ੁਰੂ ਕੀਤਾ।
ਪੈਸੇ ਦੇ ਲਾਲਚ 'ਚ, ਹਾਂ, ਵੇਚਣਾ ਸ਼ੁਰੂ ਕਰਤਾ।
ਹੂੰ
ਬਸ ਇੱਦਾਂ ਧੂੰਆਂ ਖਿੱਚਿਆ, ਸਵਾਦ ਆ ਗਿਆ। ਉਹ ਸਵਾਦ ਸਵਾਦ 'ਚ ਪਤਾ ਹੀ ਨਹੀਂ ਲੱਗਾ ਕਦੋਂ ਉਹ ਸਭ ਕੁਛ ਬਰਬਾਦ ਕਰ ਲਿਆ।
ਹੂੰ ਹੂੰ। ਪਹਿਲਾਂ ਕਿਹੜਾ ਨਸ਼ਾ ਸੀ ਜਿਹੜਾ ਸਭ ਤੋਂ ਪਹਿਲਾਂ?
ਚਿੱਟਾ ਹੀ ਚਿੱਟਾ ਹੀ ਪੀਤਾ।
ਅੱਛਾ, ਸਿੱਧਾ ਚਿੱਟਾ ਹੀ। ਅੱਛਾ, ਸਟਾਰਟਿੰਗ ਚਿੱਟੇ ਤੋਂ ਹੀ ਕੀਤੀ।
ਸਟਾਰਟਿੰਗ ਮੈਂ ਚਿੱਟੇ ਤੋਂ ਹੀ ਕੀਤੀ ਆ। ਹਾਂ, ਪਰ ਸਟਾਰਟਿੰਗ ਚਿੱਟੇ ਤੋਂ ਕੀਤੀ ਆ ਅਤੇ ਚਿੱਟਾ ਵੇਚਣ ਤੋਂ ਹੀ ਕੀਤੀ ਆ,
ਅੱਛਾ, ਵੇਚਣ ਤੋਂ ਫਿਰ ਤੁਸੀਂ ਕਰਨ ਲੱਗ ਪਏ ਖੁਦ ਹੀ।
ਵੇਚਣ ਤੋਂ ਹੀ ਕੀਤੀ ਆ। ਹਾਂ, ਕਰਨ ਲੱਗ ਗਿਆ, ਚੈੱਕ ਕਰਦਾ ਕਰਦਾ ਪੀਣ ਲੱਗ ਗਿਆ। ਚਿੱਟੇ ਦਾ ਅਸਰ ਤਾਂ ਭਾਈ ਉਹੀ ਘੰਟਾ ਡੇਢ ਘੰਟਾ ਰਹਿੰਦਾ ਜ਼ਿਆਦਾ ਤੋਂ ਜ਼ਿਆਦਾ, ਅਤੇ ਇਹਦੀ ਕੋਈ ਲਿਮਿਟ ਨਹੀਂ ਹੈਗੀ। ਜੇ ਲੱਖ ਰੁਪਈਆ ਨਾ ਬੰਦੇ ਕੋਲੇ ਤਾਂ ਬੰਦੇ ਨੇ ਦੋ ਦਿਨ 'ਚ ਲੱਖ ਦਾ ਵੀ ਪੀ ਜਾਣਾ।
ਅੱਛਾ, ਕੋਈ
ਕਮ ਸੇ ਕਮ ਨਹੀਂ, ਕਮ ਸੇ ਕਮ ਬੰਦਾ ਮਾੜੇ ਤੋਂ ਮਾੜਾ ਵੀ ਜਿਹੜਾ ਨਸ਼ੇੜੀ ਆ, ਦੋ ਤਿੰਨ ਹਜ਼ਾਰ ਦਾ ਤਾਂ ਪੀਂਦਾ ਹੀ ਪੀਂਦਾ ਡੇਲੀ ਦਾ, ਡੇਲੀ ਦਾ।
ਡੇਲੀ ਦਾ।
ਫਿਰ ਐਲ ਐਸ ਡੀ ਵੀ ਆ ਗਈ, ਮਿਆਉ ਮਿਆਉ ਵੀ ਆ ਗਿਆ, ਆਈਸ ਆਈਸ ਅਸੀਂ ਹਾਂ ਆਈਸ ਆਈਸ ਭਾਜੀ ਮੈਂ ਘੱਟੋ ਘੱਟ ਨਹੀਂ ਅੱਜ ਤੋਂ ਨੌ ਸਾਲ ਪਹਿਲਾਂ ਪੀ ਕੇ ਦੇਖ ਲਈ ਸੀ।
ਤੁਸੀਂ ਇਹ ਸਾਰੇ ਕੀਤੇ ਹੋਏ ਆਈਸ, ਮਿਆਊ ਮਿਆਊ ਤੇ ਉਹ ਐਲ ਐਸ ਡੀ? ਚਿੱਟੇ ਤੇ ਆਈਸ 'ਚ ਫਰਕ ਕੀ ਲੱਗਿਆ ਫਿਰ ਤੁਹਾਨੂੰ?
ਫਰਕ ਚਿੱਟੇ ਅਤੇ ਆਈਸ 'ਚ ਬਹੁਤ ਫਰਕ ਆ।
ਹੂੰ
ਆਈਸ ਉੱਦਾਂ ਚਿੱਟੇ ਵਾਂਗੂ ਨਸ਼ਾ ਨਹੀਂ ਕਰਦੀ ਹੈਗੀ, ਆਈਸ ਐਕਟਿਵ ਕਰਦੀ ਆ ਬੰਦੇ ਨੂੰ, ਠੀਕ ਆ।
ਹੂੰ ਹੂੰ ਹੂੰ।
ਨੀਂਦ ਨਹੀਂ ਆਉਂਦੀ ਬਿਲਕੁਲ ਵੀ, ਅੱਖਾਂ ਖੁੱਲ੍ਹੀਆਂ ਰਹਿੰਦੀਆਂ ਨੇ ਚੌਵੀ ਘੰਟੇ, ਪਰ ਉਹ ਅੰਦਰੋਂ ਅੰਦਰ ਖਾਰਦੀ ਆ। ਬਈ ਚਲੋ ਲੈਣ ਗਏ, ਅਗਲੇ ਨੇ ਚੈੱਕ ਕਰਵਾਤਾ, ਪਰ ਉਹ ਚੀਜ਼ਾਂ ਮਹਿੰਗੀਆਂ ਨੇ, ਆਉਂਦੀਆਂ ਨਹੀਂ, ਸੌਖੀਆਂ ਮਿਲਦੀਆਂ ਵੀ ਨਹੀਂ ਹੈਗੀਆਂ।
ਹਾਂ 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 ਹਾਂ।
ਆਈਸ ਤਾਂ ਹੁਣ ਜਿੰਨਾ ਚਿੱਟਾ ਆਉਂਦਾ ਸਾਰੇ ਦੇ ਵਿੱਚ ਮਿਲ ਕੇ ਹੀ ਲੋਕ ਪੀਂਦੇ ਆ, ਜਿਹੜੇ ਪੰਨੀ ਵਾਲੇ ਨੇ, ਜਿੰਨੇ ਪੰਨੀ 'ਤੇ ਪੀਂਦੇ ਨੇ ਸਾਰੇ ਆਈਸ ਦੇ ਨਾਲ ਹੀ ਸਮਾਨ ਲਾਉਂਦੇ ਆ। ਟੀਕੇ ਵਾਲਿਆਂ ਦੀ ਗੱਲ ਵੱਖਰੀ ਹੈਗੀ, ਉਹ ਟੀਕਾ ਟੀਕੇ 'ਚ ਨਹੀਂ ਲਾਉਂਦੇ ਹੈਗੇ ਆਈਸ, ਪਰ ਪੰਨੀ ਵਾਲੇ ਸਾਰੇ ਆਈਸ ਪੀਂਦੇ ਹੀ ਪੀਂਦੇ ਨੇ।
ਹੂੰ ਹੂੰ।
ਸਿਸਟਮ
ਨਹੀਂ, ਬਾਂਹ ਤਾਂ ਕਿਵੇਂ ਤੁਹਾਨੂੰ ਇੰਜੈਕਸ਼ਨ ਲਗਾਉਣ ਦਾ ਨਹੀਂ ਪਤਾ ਸੀ, ਜਾਂ ਤੁਸੀਂ ਨਸ਼ੇ ਦੇ ਵਿੱਚ ਲਗਾ ਲਿਆ ਇੰਜੈਕਸ਼ਨ, ਜਾਂ ਕੀ ਹੋਇਆ ਕੀ ਸੀਗਾ?
ਨਹੀਂ ਨਹੀਂ ਲਾਉ ਉਸ ਟਾਈਮ ਤਾਂ ਮੈਂ ਉਸ ਟਾਈਮ ਤਾਂ ਬਹੁਤ ਟ੍ਰੇਨਡ ਸੀਗੇ ਇੰਜੈਕਸ਼ਨ ਲਾਉਣ 'ਚ।
ਹਾਂ
ਕੋਈ ਨਰਸ ਵੀ ਨਹੀਂ ਸਾਡੇ ਜਿੰਨਾ ਟੀਕਾ ਲਾ ਸਕਦੀ, ਹੁਣ ਵੀ ਨਹੀਂ ਲਾ ਸਕਦੀ।
ਹਾਂ ਹਾਂ। ਤੇ ਫਿਰ ਬਾਂਹ ਤੱਕ ਕਿਵੇਂ ਚਲੇਗੀ ਕਿ ਬਾਂਹ ਵੱਢਣੀ ਤੱਕ ਪੈ ਗਈ?
ਜੇ ਹੁਣ ਵੀ ਬਾਂਹ ਇੱਦਾਂ ਬਾਂਹ ਤੋੜ ਦੇ ਵਿੱਚ ਨਾ ਮੈਂ ਇੰਜੈਕਸ਼ਨ ਸਿੱਟਿਆ ਸੀ ਬਲੱਡ ਵਾਲਾ ਇੱਕ ਦਿਨ ਪਹਿਲਾਂ, ਬਸ ਤੋੜ ਦੇ ਵਿੱਚ ਜਾਂ ਨਸ਼ਾ ਮਿਲਿਆ ਨਾ, ਪੈਸੇ ਨਹੀਂ ਸੀਗੇ, ਤੋੜ ਦੇ ਵਿੱਚ ਅਗਲੇ ਦਿਨ ਉਹੀ ਇੰਜੈਕਸ਼ਨ ਚੱਕ ਕੇ ਦੁਬਾਰਾ ਗਰਮ ਕਰਕੇ ਠੋਕ ਲਿਆ।
ਹੂੰ ਹੂੰ ਹੂੰ
ਹੱਥ ਸੁੱਜਣ ਲੱਗ ਗਿਆ।
ਹੂੰ ਹੂੰ।
ਟੀਕਾ ਨਾ ਇੱਦਾਂ ਜਦੋਂ ਟੀਕਾ ਗਲਤ ਵੀ ਲੱਗ ਜਾਵੇ ਨਾ, ਥੋੜ੍ਹਾ ਜਿਹਾ ਗਲਤ ਲੱਗਦਾ ਤਾਂ ਬਾਂਹ ਹੱਥ ਪੈਰ ਜਿੱਥੇ ਵੀ ਆਪਾਂ ਟੀਕਾ ਲਾਉਂਦੇ ਹਾਂ ਉਹ ਸਾਰੀ ਜਗ੍ਹਾ 'ਤੇ ਸਵੈਲਿੰਗ ਆ ਜਾਂਦੀ ਆ। ਬਾਂਹ ਵੱਢਣ ਤੋਂ ਬਾਅਦ ਮੇਰਾ ਡਿਵੋਰਸ ਹੋ ਗਿਆ ਥੋੜ੍ਹੇ ਦਿਨ ਦੇ ਵਿੱਚ।
ਨਹੀਂ, ਨਸ਼ੇ ਕੀਤੇ ਤੁਸੀਂ ਬਾਂਹ ਵੱਢਣ ਤੋਂ ਬਾਅਦ ਵੀ?
ਨਸ਼ਾ ਉਹ ਤੋਂ ਬਾਅਦ ਹਾਂ ਡੇਢ ਸਾਲ ਦੋ ਸਾਲ ਕਰਦਾ ਰਿਹਾ ਮੈਂ, ਪੱਸ ਕੱਢ ਸਕਦਾ ਸੀਗਾ, ਪਰ ਉਹਨੇ ਇਸ ਹਿਸਾਬ ਨਾਲ ਚੀਰਾ ਦਿੱਤਾ ਕਿ ਮੇਰੀਆਂ ਨਾੜਾਂ ਹੀ ਵੱਢਤੀਆਂ।
ਅੱਛਾ, ਉਹ ਕਰਦੇ ਰਹੇ। ਹੂੰ ਹੂੰ
ਉੱਥੋਂ ਫਿਰ ਦੂਜੇ ਹੋਸਪਿਟਲ ਲੈ ਗਏ, ਜਦੋਂ ਨਾੜਾਂ ਹੀ ਨਹੀਂ ਬਚੀਆਂ ਹੈਗੀਆਂ ਫਿਰ ਕੂਹਣੀ ਦੇ ਕੋਲੋਂ ਵੱਢਣੀ ਪਈ। ਦੂਜੇ ਨੰਬਰ 'ਤੇ ਬਾਂਹ ਵੱਢੀ ਗਈ, ਅਗਲੀ ਨੂੰ ਹੋ ਗਿਆ ਵੀ ਯਾਰ ਮੈਂ ਇਹਦੇ ਨਾਲ ਵਧੀਆ ਨਹੀਂ ਲੱਗਣਾ, ਇਹ ਹੁਣ ਕੀ ਕਰੂਗਾ ਲਾਈਫ 'ਚ, ਇਹ ਤੋਂ ਕੁਛ ਹੋਣਾ ਨਹੀਂ ਹੈਗਾ, ਖਤਮ ਹੋ ਗਿਆ।
ਹੂੰ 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 ਹੂੰ।
ਉਹਨੇ ਕੁਛ ਵੀ ਸੋਚਿਆ, ਜਾਣੀ ਮੈਂ ਉਸ ਟਾਈਮ ਬੈੱਡ 'ਤੇ ਹੀ ਸੀਗਾ।
ਅੱਛਾ, ਵੈਸੇ ਲਵ ਮੈਰਿਜ ਹੋਈ ਸੀ ਤੁਹਾਡੀ?
ਲਵ ਮੈਰਿਜ ਸੀਗੀ ਮੇਰੀ।
ਜਿਹੜੇ ਬੰਦੇ ਨੂੰ ਆਪਾਂ ਨਾ ਇੱਦਾਂ ਰਾਹ ਜਾਂਦੇ ਨੂੰ ਬੁਲਾਉਂਦੇ ਵੀ ਨਹੀਂ, ਉਹਦੀਆਂ ਵੀ ਮਿੰਨਤਾਂ ਕਰਨੀਆਂ ਪੈਂਦੀਆਂ ਨਸ਼ੇ ਵਾਲੇ ਦੀਆਂ, ਕਿਉਂਕਿ ਜਿਹੜੇ ਵੇਚਦੇ ਨੇ ਉਹ ਬੰਦਾ ਦੋ ਕੌੜੀ ਦਾ ਬੰਦਾ ਨਹੀਂ ਹੁੰਦਾ।
ਹੂੰ। ਜਿਹੜੇ ਰਵਾਇਤੀ ਨਸ਼ੇ afeem ਦਾ ਜਾਂ ਉਹ ਉਹ ਕਰਨ ਲੱਗ ਜਾਓ ਵੀ ਚਿੱਟੇ ਤੋਂ ਛੁਟਕਾਰਾ ਹੋ ਜੂ ਪੰਜਾਬ ਦਾ।
ਭਾਈ ਉਹ ਤਾਂ ਨਵੀਂ ਪੀੜ੍ਹੀ ਨੂੰ ਲਾਉਣ ਵਾਲਾ ਕੰਮ ਆ। ਭਾਈ ਲੱਖ ਰੁਪਏ ਦਾ ਮਹੀਨੇ ਦਾ ਚਿੱਟਾ ਪੀਂਦਾ ਕੋਈ, ਤੇ ਉਹਨੂੰ bhukki ਖਾਣੀ ਹੁਣ ਵੀ ਔਖੀ ਆ।
ਹਾਂ ਹਾਂ
ਉਹ ਕਿਤੋਂ ਵੀ ਮੁੱਲ ਲੈ ਕੇ ਖਾ ਸਕਦਾ, ਦਸ ਹਜ਼ਾਰ ਨੂੰ ਵੀ ਉਹਨੂੰ ਕਿੱਲੋ ਮਿਲੇ ਰੋਜ਼ ਦੀ ਖਾ ਸਕਦਾ।
ਹਾਂ। ਹੂੰ ਹੂੰ।
ਕਿਉਂ ਨਹੀਂ ਖਾਂਦਾ? ਕਿਉਂਕਿ ਉਹਨੂੰ ਪਤਾ ਕਿ ਉਹਨੇ ਮੈਨੂੰ ਅਸਰ ਨਹੀਂ ਕਰਨਾ। ਚਿੱਟਾ ਤਾਂ ਈਜ਼ੀਲੀ ਮਿਲ ਜਾਂਦਾ ਵਾ, ਚਿੱਟਾ ਤਾਂ ਬਹੁਤ ਈਜ਼ੀਲੀ ਮਿਲਦਾ, ਸਭ ਕੁਛ ਹੀ ਮਿਲਦਾ ਪੰਜਾਬ 'ਚ।
ਕਹਿ ਅੱਛਾ, ਤੇ ਉਹ ਪੰਜਾਬ 'ਚ
ਮਿਲਦਾ ਕੀ ਨਹੀਂ ਅੱਜ ਦੇ ਟਾਈਮ 'ਚ?
afeem ਤੇ bhukki.
ਭਾਈ ਕਮਾਲ ਕਰੀ ਜਾਂਦੇ ਹੋ, ਤੁਸੀਂ ਪੰਜਾਬ 'ਚ ਰਹਿੰਦੇ ਹੋ, ਸਭ ਕੁਛ ਹੀ ਮਿਲਦਾ।
ਅੱਛਾ। ਹੂੰ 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 ਹੂੰ।
ਦੇ ਨਾਲ ਮੈਂ ਬਸ ਮਤਲਬ ਕਿ ਦਸਵੇਂ ਗ੍ਰੰਥ ਦੀ ਬਾਣੀ ਸੁਣਨ ਲੱਗ ਗਿਆ।
ਕਿੱਦਾਂ ਤੁਸੀਂ ਯਾਨੀ ਕਿ ਆਪ ਨਿਕਲੇ ਉਸ ਚੋਂ, ਯਾਨੀ ਕਿ ਚਿੱਟੇ ਦੇ ਉਸ ਚੋਂ ਜਿਹੜੇ? ਪੰਜਾਬ ਅੱਜ ਵੀ ਨਸ਼ੇ ਦੀ ਜ਼ਦ ਹੇਠ ਹੈ। ਸਰਕਾਰਾਂ ਕੋਸ਼ਿਸ਼ ਵੀ ਕਰਦੀਆਂ, ਸਮਾਜ ਸੇਵਕ ਜਿਹੜੇ ਲੱਗੇ ਉਹ ਵੀ ਕੋਸ਼ਿਸ਼ਾਂ ਕਰ ਰਹੇ ਨੇ ਕਿ ਵੀ ਕਿਸੇ ਤਰ੍ਹਾਂ ਪੰਜਾਬ ਚੋਂ ਨਸ਼ਾ ਖਤਮ ਕੀਤਾ ਜਾਵੇ। ਅਤੇ ਨਸ਼ਾ ਇਸ ਹੱਦ ਤੱਕ ਵੱਧ ਚੁੱਕਿਆ ਕਿ ਪਹਿਲਾਂ ਤਾਂ ਅਸੀਂ ਨੌਜਵਾਨਾਂ ਨੂੰ ਵੇਖਦੇ ਸੀਗੇ ਕਿ ਉਹਨਾਂ ਦੀ ਵੀਡੀਓ ਵਾਇਰਲ ਹੁੰਦੀਆਂ ਸੀ ਕਿ ਕੋਈ ਕਿਤੇ ਡਿੱਗਿਆ ਪਿਆ, ਕੋਈ ਕਿਤੇ। ਫਿਰ ਅੱਜ ਕੱਲ੍ਹ ਹੁਣ ਕੁੜੀਆਂ ਵੀ ਨਸ਼ੇ ਦੀ ਲਤ ਦੇ ਵਿੱਚ ਲੱਗ ਗਈਆਂ ਨੇ। ਅਤੇ ਉਸ ਨਸ਼ੇ ਦਾ ਹੱਲ ਕੀ ਹੈ? ਹੁਣ ਸਾਡੇ ਨਾਲ ਨੌਜਵਾਨ ਬੈਠੇ ਨੇ ਜਗਜੀਤ ਸਿੰਘ ਜੱਗੀ। ਪਹਿਲਾਂ ਇਹਨਾਂ ਦਾ ਸਵਾਗਤ ਕਰ ਲੈਂਦੇ ਆ ਚੈਨਲ ਤੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਭਾਈ thank you, ਸਤਿ ਸ਼੍ਰੀ ਅਕਾਲ।
ਤੇ ਅੱਜ ਇਹਨਾਂ ਨੂੰ ਅਸੀਂ ਯਾਨੀ ਕਿ ਇਹ ਦੱਸਣਗੇ ਤੁਹਾਨੂੰ ਵੀ ਕਿਵੇਂ ਨਸ਼ੇ ਦੀ ਸਿਖਰ ਤੇ ਜਾ ਕੇ ਇਹ ਉੱਥੋਂ ਵਾਪਸ ਆਏ ਨੇ, ਵੀ ਕਿਵੇਂ ਇਹਨਾਂ ਨੇ ਆਪਣੇ ਤੋਂ ਨਸ਼ੇ ਨੂੰ ਦੂਰ ਕੀਤਾ ਤੇ ਕਿਵੇਂ ਬਾਕੀ ਨੌਜਵਾਨ ਇਸ ਨਸ਼ੇ ਦੇ ਦਲਦਲ ਦੇ ਵਿੱਚੋਂ ਬਾਹਰ ਕਿਵੇਂ ਨਿਕਲ ਸਕਦੇ ਹੈ। ਇਹ ਸਾਰੀਆਂ ਗੱਲ ਗੱਲਾਂ ਬਾਤਾਂ ਹੋਣਗੀਆਂ। ਤੇ ਉਸ ਤੋਂ ਪਹਿਲਾਂ ਅਸੀਂ ਇਹਨਾਂ ਤੋਂ ਜਾਣ ਲੈਂਦੇ ਹਾਂ ਕਿ ਇਹਨਾਂ ਤੋਂ ਇਹਨਾਂ ਨੂੰ ਨਸ਼ਾ ਲੱਗਿਆ ਕਿੱਥੋਂ, ਵੀ ਕਿਵੇਂ ਇਹਨਾਂ ਇਹਨਾਂ ਨੂੰ ਯਾਨੀ ਕਿ ਲੱਤ ਪਈ ਨਸ਼ੇ ਦੀ ਤੇ ਕਿਵੇਂ ਉਸ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ। ਤੇ ਜੱਗੀ ਜੀ ਦੱਸੋ ਵੀ ਕਿਵੇਂ ਤੁਹਾਨੂੰ ਯਾਨੀ ਕਿ ਪਹਿਲਾਂ ਯਾਨੀ ਕਿ ਸਭ ਤੋਂ ਪਹਿਲਾਂ ਤੁਹਾਨੂੰ ਕਿਵੇਂ ਤੁਹਾਨੂੰ ਲੱਗਿਆ ਵੀ ਤੁਹਾਨੂੰ ਇਹ ਨਸ਼ਾ ਕਰਨ ਦੀ ਲੋੜ ਹੈਗੀ ਹੈ, ਜਾਂ ਕਿ ਕਿਸੇ ਨੇ ਲਗਾਇਆ ਤੁਹਾਨੂੰ, ਜਾਂ ਫਿਰ ਤੁਹਾਡਾ ਆਪਣਾ ਹੀ ਦਿਲ ਕਰਿਆ, ਜਾਂ ਕੋਈ ਸੁਸਾਇਟੀ ਇਹੋ ਜਿਹੀ ਸੀ ਲੋਕਾਂ ਦੀ, ਨੌਜਵਾਨਾਂ ਦੀ? ਕਿਉਂਕਿ ਤੁਹਾਡੀ ਉਮਰ ਵੀ ਮੈਂ ਦੇਖਿਆ ਬਹੁਤੀ ਨਹੀਂ ਹੈਗੀ, ਤੇ ਯਾਨੀ ਕਿ ਤੁਸੀਂ ਕਿਹੜੀ ਏਜ ਸੀ ਤੁਹਾਡੀ ਉਸ ਵੇਲੇ ਤੇ ਕਿਵੇਂ ਇਸ 'ਚ ਫਸੇ ਤੁਸੀਂ?
ਨਹੀਂ ਮੈਨੂੰ ਭਾਜੀ ਲਾਇਆ ਲਾਇਆ ਆਪਾਂ ਇੱਦਾਂ ਨਹੀਂ ਕਹਿ ਸਕਦੇ ਕਿਸੇ ਨੇ ਲਾਇਆ, ਆਪਣੇ ਕਿਹੜਾ ਕੋਈ ਮੂੰਹ 'ਚ ਨਸ਼ਾ ਤਾਂ ਕੋਈ ਨਹੀਂ।
ਹੂੰ ਹੂੰ ਹੂੰ
ਹੁਣ ਤੁਸੀਂ ਬੈਠੇ ਹੋ, ਮੈਂ ਤੁਹਾਨੂੰ ਜ਼ਬਰਦਸਤੀ ਨਸ਼ਾ ਥੋੜ੍ਹੀ ਦੇ ਸਕਦਾ ਵਾਂ।
ਹੂੰ
ਕਿਤੇ ਨਾ ਕਿਤੇ ਬੰਦੇ ਦੇ ਅੰਦਰ ਆਪਦੇ ਵੀ ਕੀੜੇ ਹੁੰਦੇ ਆ ਵੀ ਹੈ ਨਾ, ਗਲਤ ਜਦੋਂ ਸੁਸਾਇਟੀ ਗਲਤ ਹੋ ਜਾਂਦੀ ਆ, ਕੁਛ ਵੀ ਹੈ ਚਾਹੇ।
ਹੂੰ ਹੂੰ ਹੂੰ। ਤੇ ਫਿਰ ਵੀ ਤੁਸੀਂ ਮੰਨ ਲਓ ਤੁਸੀਂ ਕਹਿ ਰਹੇ ਵੀ ਚਲੋ ਕਿਸੇ ਨੇ ਲਾਇਆ, ਮੂੰਹ 'ਚ ਨਹੀਂ ਪਾਇਆ, ਪਰ ਤੁਹਾਨੂੰ ਕਿੱਦਾਂ ਲੱਗਿਆ ਵੀ ਕੋਈ ਚੀਜ਼ ਇਹੋ ਜਿਹੀ ਦੇਖ ਲਈ ਸੀ ਤੁਸੀਂ ਵੀ ਜਿਹੜੇ ਤੋਂ ਤੁਹਾਨੂੰ ਲੱਗਿਆ ਵੀ ਮੈਂ ਵੀ ਕਰ ਲਾਂ?
ਮੈਂ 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 ਨਾ ਕੰਮ ਕਰਦਾ ਸੀ, ਮੇਰੇ ਕੰਮ 'ਚ ਨੁਕਸਾਨ ਬਹੁਤ ਹੋ ਗਿਆ ਸੀਗਾ, ਪੈਸੇ ਦਾ ਨੁਕਸਾਨ ਹੋ ਗਿਆ ਸੀ।
ਜੀ।
ਅਤੇ ਉਸ ਵਕਤ ਮੇਰੇ ਨਾਲ ਕੋਈ ਬੰਦਾ ਇੱਦਾਂ ਦਾ ਜੁੜਿਆ ਜਿਹਦੇ ਕੋਲ ਪੈਸੇ ਸੀਗੇ, ਮੇਰੀ ਹੈਲਪ ਵੀ ਕੀਤੀ ਉਹਨਾਂ ਨੇ।
ਹੂੰ ਹੂੰ ਹੂੰ। ਜੀ। ਉਸ ਵੇਲੇ ਕਿੰਨੇ ਸਾਲ ਦੀ ਉਮਰ ਸੀ ਤੁਹਾਡੀ?
ਮੈਂ ਉੱਨੀ ਕੁ ਸਾਲ ਉੱਨੀ ਕੁ ਸਾਲ ਦੀ ਏਜ ਸੀਗੀ, ਅਠਾਰਾਂ ਉੱਨੀ ਸਾਲ ਦੀ।
ਤੇ ਯਾਨੀ ਕਿ ਸਕੂਲ ਦੀ ਸਟੱਡੀ ਕਰਨ ਤੋਂ ਬਾਅਦ ਤੁਸੀਂ ਕੰਮਕਾਰ ਲੱਗ ਗਏ?
ਸਟੱਡੀ ਸਟੱਡੀ ਹਾਂ ਹਾਂ ਕੰਮ 'ਤੇ ਲਾ ਕੰਮ ਆਪਣਾ ਕੰਮ ਖੋਲ੍ਹਿਆ ਸੀਗਾ ਮੈਂ, ਠੀਕ ਆ।
ਕੰਮ ਤੇ ਲੱਗ ਗਏ। ਠੀਕ।
ਹੂੰ।
ਪਰ ਮੈਂ ਉਨੀ ਏਜ ਤੱਕ ਕੋਈ ਬੀਅਰ ਨਹੀਂ, ਕੋਈ ਮਤਲਬ ਕੋਈ ਨਸ਼ਾ ਨਹੀਂ ਕੀਤਾ, ਨਾ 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 ਕੋਈ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ ਸੀ ਕਦੇ।
ਅੱਛਾ, ਸ਼ਰਾਬ ਸ਼ਰੂਬ ਵੀ ਕੋਈ ਵੀ ਨਹੀਂ ਪੀਂਦੇ ਸੀ।
ਮੈਂ ਤਾਂ ਸੰਤਾਂ ਮਹਾਤਮਾ ਕੋਲੇ ਰਹਿੰਦਾ ਸੀਗਾ ਸਕੁਲਟਾ, ਅਤੇ ਉੱਥੋਂ ਵਾਪਸ ਆਉਣ ਬਾਅਦ ਬਸ ਮੇਰਾ ਪੈਸੇ 'ਚ ਇੰਨਾ ਨੁਕਸਾਨ ਹੋ ਗਿਆ ਅਤੇ ਉਹ ਬੰਦਿਆਂ ਨੇ ਮੇਰੀ ਹੈਲਪ ਕੀਤੀ।
ਹੂੰ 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 ਹੂੰ
ਉਹ ਮੁੰਡਾ ਸੈਂਟਰ ਕੱਟ ਕੇ ਆਇਆ ਸੀਗਾ ਉਸ ਟਾਈਮ, ਠੀਕ ਆ।
ਹੂੰ
ਉਹਦੇ ਘਰਦਿਆਂ ਨੇ ਮੇਰੀ ਹੈਲਪ ਕੀਤੀ। ਉਹ ਤੋਂ ਬਾਅਦ ਹੈਲਪ ਕਰਦੇ ਕਰਦੇ ਉਹ ਫੇਰ ਦੁਬਾਰਾ ਨਸ਼ਾ ਕਰਨ ਲੱਗ ਗਿਆ ਮੇਰੇ ਕੋਲੇ ਵੀ, ਅਤੇ ਮੈਨੂੰ ਨੁਕਸਾਨ ਇੰਨਾ ਹੋ ਗਿਆ ਕੰਮ ਦੇ ਵਿੱਚ। ਮੈਂ ਕਿਸੇ ਕੋਈ ਮੁੰਡਾ ਮੇਰੇ ਕੋਲ ਆਉਂਦਾ ਸੀ ਇੱਕ ਹੋਰ, ਉਹ ਨਸ਼ਾ ਵੇਚਦਾ ਸੀਗਾ ਮੇਰੀ ਜਗ੍ਹਾ 'ਤੇ ਆ ਕੇ। ਮੈਂ ਮੈਂ ਨਾ ਇੱਕ ਪਲੇ ਸਟੇਸ਼ਨ ਬਣਾਇਆ ਹੋਇਆ ਸੀ, ਬੱਚੇ ਖੇਡਣ ਆਉਂਦੇ ਸੀ, ਮੁੰਡੇ ਮਾਂਡੇ ਖੇਡਣ ਆਉਂਦੇ ਸੀ ਅਤੇ ਉਹ ਨਸ਼ਾ ਵੀ ਕਰਦੇ ਸੀਗੇ ਉੱਥੇ ਆ ਕੇ, ਅਤੇ ਉਹ ਨਸ਼ਾ ਵੇਚਦਾ ਸੀ, ਉਹਨੂੰ ਮੇਰੇ ਕੋਲ ਪ੍ਰੋਫਿਟ ਬਹੁਤ ਹੁੰਦਾ ਸੀ। ਉਹਨੂੰ ਦੇਖ ਕੇ ਮੈਂ ਵੀ ਵੇਚਣ ਲੱਗ ਗਿਆ ਨਸ਼ਾ
ਹੂੰ। ਯਾਨੀ ਕਿ ਪੈਸੇ ਦੇ ਲਾਲਚ ਕਰਕੇ ਵੀ ਤੁਸੀਂ ਉੱਧਰ ਵਾਲੇ ਪਹਿਲਾਂ ਤੁਸੀਂ ਵੇਚਣਾ ਸ਼ੁਰੂ ਕੀਤਾ।
ਪੈਸੇ ਦੇ ਲਾਲਚ 'ਚ। ਹਾਂ, ਵੇਚਣਾ ਸ਼ੁਰੂ ਕਰਤਾ। ਜਦੋਂ ਵੇਚਦੇ ਵੇਚਦੇ ਜਦੋਂ ਲੋ ਉਹ ਨਾ ਕਹਿਣ ਲੱਗ ਗਏ ਵੀਰੇ ਵਧੀਆ ਨਹੀਂ ਹੈਗਾ, ਫਲਾਣਾ ਧਮਕਾਣਾ, ਚੈੱਕ ਕਰਕੇ ਲਿਆਇਆ ਕਰੋ।
ਹੂੰ ਹੂੰ
ਉਹ ਬਸ ਇੱਦਾਂ ਧੂੰਆਂ ਖਿੱਚਿਆ, ਸਵਾਦ ਆ ਗਿਆ।
ਹੂੰ ਹੂੰ
ਉਹ ਸਵਾਦ ਸਵਾਦ 'ਚ ਪਤਾ ਹੀ ਨਹੀਂ ਲੱਗਾ ਕਦੋਂ ਸਭ ਕੁਛ ਬਰਬਾਦ ਕਰ ਲਿਆ।
ਹੂੰ ਹੂੰ। ਪਹਿਲਾਂ ਕਿਹੜਾ ਨਸ਼ਾ ਸੀ ਜਿਹੜਾ ਸਭ ਤੋਂ ਪਹਿਲਾਂ?
ਚਿੱਟਾ ਹੀ ਚਿੱਟਾ ਹੀ ਪੀਤਾ, ਸਟਾਰਟਿੰਗ ਮੈਂ ਚਿੱਟੇ ਤੋਂ ਹੀ ਕੀਤੀ ਆ।
ਅੱਛਾ, ਸਿੱਧਾ ਚਿੱਟਾ ਹੀ। ਅੱਛਾ, ਸਟਾਰਟਿੰਗ ਚਿੱਟੇ ਤੋਂ ਹੀ ਕੀਤੀ ਤੁਸੀਂ।
ਹਾਂ, ਖਤਮ ਵੀ ਚਿੱਟੇ ਤੋਂ, ਸਟਾਰਟਿੰਗ ਵਿੱਚ ਚਿੱਟੇ ਦੇ ਵਿੱਚ ਬੜੀਆਂ ਚੀਜ਼ਾਂ ਆਈਆਂ ਨੇ ਜਿਹੜੀਆਂ ਕੀਤੀਆਂ ਨੇ, ਤੋੜ ਦੇ ਵਿੱਚ ਲਾ ਲਓ, ਕਾਸੇ ਦੇ ਵਿੱਚ ਵੀ ਲਾ ਲਓ, ਪਰ ਸਟਾਰਟਿੰਗ ਚਿੱਟੇ ਤੋਂ ਕੀਤੀ ਆ ਅਤੇ ਚਿੱਟਾ ਵੇਚਣ ਤੋਂ ਹੀ ਕੀਤੀ ਆ, ਵੇਚਣ ਤੋਂ ਹੀ ਕੀਤੀ ਆ।
ਹਾਂ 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 ਹਾਂ। ਹੂੰ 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 ਹੂੰ। ਅੱਛਾ, ਵੇਚਣ ਤੋਂ ਫਿਰ ਤੁਸੀਂ ਕਰਨ ਲੱਗ ਪਏ ਖੁਦ ਹੀ।
ਹਾਂ, ਕਰਨ ਲੱਗ ਗਿਆ, ਚੈੱਕ ਕਰਦਾ ਕਰਦਾ ਪੀਣ ਲੱਗ ਗਿਆ।
ਹਾਂ ਹਾਂ।
ਬਸ ਇਹ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਤੋੜਾਂ ਲੱਗਣ ਲੱਗ ਗਈਆਂ, ਕਦੋਂ ਕੀ ਹੋਣ ਲੱਗ ਗਿਆ।
ਹੂੰ ਹੂੰ। ਤੇ ਇੱਕ ਦਿਨ ਚ ਕਿੰਨਾ ਕੁ- ਕਿੰਨੇ ਕੁ ਵਾਰ ਤੁਸੀਂ ਕਰਦੇ ਸੀ ਜਾਂ ਕਿੰਨਾ ਕੁ ਇਹਦਾ ਅਸਰ ਰਹਿੰਦਾ ਸੀਗਾ ਵੀ ਨਸ਼ੇ ਦਾ?
ਮੈਂ ਨਹੀਂ, ਅਸਰ ਤਾਂ ਭਾਜੀ ਇਹਦਾ ਮੈਂ ਤੁਹਾਨੂੰ ਸਹੀ ਦੱਸਦਾ, ਮੰਨ ਲਓ ਹਾਂ
ਮੰਨ ਲਓ ਇੱਕ ਵਾਰ ਜਿਵੇਂ ਲ- ਕਰ ਲਿਆ ਤੁਸੀਂ, ਉਹਦਾ ਕਿੰਨੇ ਘੰਟੇ ਅਸਰ ਰਹਿੰਦਾ?
ਚਿੱਟੇ ਦਾ ਅਸਰ ਤਾਂ ਭਾਈ ਉਹੀ ਘੰਟਾ ਡੇਢ ਘੰਟਾ ਰਹਿੰਦਾ ਜ਼ਿਆਦਾ ਤੋਂ ਜ਼ਿਆਦਾ।
ਹੂੰ ਹੂੰ
ਬਸ ਚਿੱਟਾ ਨਸ਼ਾ ਇੱਦਾਂ ਦਾ ਵਾ, ਬੰਦਾ ਜਦੋਂ ਕਰ ਵੀ ਲੈਂਦਾ ਨਾ, ਉਹ ਤੋਂ ਬਾਅਦ ਵੀ ਇਹਦਾ ਹੀ ਹੱਲ ਕਰਦਾ ਫਿਰੀ ਜਾਂਦਾ ਅਗਲੀ ਵਾਰ ਦਾ। ਤਦੀ ਤਾਂ ਕੋਈ ਬੰਦਾ ਕੰਮ ਨਹੀਂ ਕਰ ਸਕਦਾ, ਕੁਛ ਚਿੱਟੇ ਵਾਲਾ ਕੋਈ ਕੰਮ ਕਾਰ ਨਹੀਂ ਕਰ ਸਕਦਾ।
ਹੂੰ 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 ਹੂੰ
ਉਹਨੂੰ ਬਸ ਇਹੀ ਰਹਿੰਦਾ ਕਿ ਮੈਂ ਇਹਦਾ ਹੱਲ ਕਰ ਲਾਂ ਕਿਤੋਂ, ਹੱਲ ਕਰ ਲਾਂ। ਅਤੇ ਇਹਦੀ ਕੋਈ ਲਿਮਿਟ ਨਹੀਂ ਹੈਗੀ।
ਹੂੰ ਹੂੰ।
ਜੇ ਲੱਖ ਰੁਪਈਆ ਨਾ ਬੰਦੇ ਕੋਲੇ, ਤਾਂ ਬੰਦੇ ਨੇ ਦੋ ਦਿਨ 'ਚ ਲੱਖ ਦਾ ਵੀ ਪੀ ਜਾਣਾ, ਠੀਕ ਆ।
ਅੱਛਾ, ਕੋਈ ਲਿਮਟ। ਅੱਛਾ,
ਜੇ ਸਾਰਨਾ ਤਾਂ ਦੋ ਤਿੰਨ ਹਜ਼ਾਰ 'ਚ ਕਮ ਸੇ ਕਮ ਨਹੀਂ, ਕਮ ਸੇ ਕਮ ਬੰਦਾ ਮਾੜੇ ਤੋਂ ਮਾੜਾ ਵੀ ਜਿਹੜਾ ਨਸ਼ੇੜੀ ਆ, ਦੋ ਤਿੰਨ ਹਜ਼ਾਰ ਦਾ ਤਾਂ ਪੀਂਦਾ ਹੀ ਪੀਂਦਾ ਡੇਲੀ ਦਾ, ਡੇਲੀ ਦਾ।
ਡੇਲੀ ਦਾ? ਅੱਛਾ
ਜਿੰਨਾ ਮਰਜ਼ੀ ਕਹੀ ਚੱਲੇ ਬੰਦਾ ਮੈਂ ਐਂ ਕਰਦਾ, ਮੈਂ ਉਹ ਕਰਦਾ, ਚਾਹੇ ਉਹ ਜਿੱਥੋਂ ਮਰਜ਼ੀ ਹੱਲ ਕਰਦਾ, ਚਾਹੇ ਘਰੋਂ ਕੁਛ ਵੇਚਦਾ, ਚਾਹੇ ਚੋਰੀ ਕਰੇ, ਪਰ ਦੋ ਤਿੰਨ ਹਜ਼ਾਰ ਤੋਂ ਘੱਟ ਨਹੀਂ ਸਰਦਾ ਹੈਗਾ, ਦਿਹਾੜੀ ਨਹੀਂ ਲੰਘਦੀ।
ਅੱਛਾ। ਜਿਹੜਾ ਫਿਰ ਜਿਹੜਾ ਫਿਰ ਕਹਿ ਦਿੰਦੇ ਵੀ ਤੁਸੀਂ ਨਸ਼ ਚਿੱਟੇ ਤੋਂ ਇਲਾਵਾ ਹੋਰ ਕੋਈ ਨਸ਼ਾ ਜਿਹੜਾ ਕਰਦੇ ਹੈ।
ਹੋਰ ਕੋਈ ਜਦੋਂ ਲੈਣ ਜਾਂਦੇ ਸੀਗੇ ਪਹਿਲਾਂ ਇੱਥੋਂ ਨੇੜਿਓਂ ਮਿਲਦਾ ਸੀਗਾ, ਪੰਜਾਬ 'ਚ ਹੀ ਮਿਲੀ ਜਾਂਦਾ ਸੀਗਾ, ਸਾਰੀ ਜਾਂਦੇ ਸੀ।
ਹੂੰ।
ਫਿਰ ਜਦੋਂ ਦਿੱਲੀਓਂ ਲਿਆਉਣ ਲੱਗ ਗਏ, ਨਿੱਗਰੋਂ ਤੋਂ ਲੈ, ਫਿਰ ਐਲ ਐਸ ਡੀ ਵੀ ਆ ਗਈ, ਮਿਓ ਮਿਓ ਵੀ ਆ ਗਿਆ, ਆਈਸ ਆਈਸ ਅਸੀਂ ਹਾਂ ਆਈਸ ਆਈਸ ਭਾਜੀ ਮੈਂ ਘੱਟੋ ਘੱਟ ਨਹੀਂ ਅੱਜ ਤੋਂ ਨੌ ਸਾਲ ਪਹਿਲਾਂ ਪੀ ਕੇ ਦੇਖ ਲਈ ਸੀ, ਦਸ ਸਾਲ ਪਹਿਲਾਂ ਪੀ ਕੇ ਦੇਖ ਲਈ ਜਦੋਂ ਚਿੱਟਾ ਸ਼ੁਰੂਆਤ ਕੀਤੀ ਆ।
ਤੁਸੀਂ ਇਹ ਸਾਰੇ ਕੀਤੇ ਹੋਏ ਆਈਸ, ਮਿਆਊ ਮਿਆਊ ਤੇ ਉਹ ਐਲ ਐਸ ਡੀ? ਅੱਛਾ। ਨਹੀਂ, ਉਹ ਚਿੱਟੇ ਤੇ ਆਈਸ 'ਚ ਫਰਕ ਕੀ ਲੱਗਿਆ ਫਿਰ ਤੁਹਾਨੂੰ?
ਫਰਕ ਚਿੱਟੇ ਤੇ ਆਈਸ 'ਚ ਬਹੁਤ ਫਰਕ ਆ।
ਹੂੰ
ਆਈਸ ਉੱਦਾਂ ਚਿੱਟੇ ਵਾਂਗੂ ਨਸ਼ਾ ਨਹੀਂ ਕਰਦੀ ਹੈਗੀ, ਆਈਸ ਐਕਟਿਵ ਕਰਦੀ ਆ ਬੰਦੇ ਨੂੰ।
ਹੂੰ ਹੂੰ ਹੂੰ। ਅੱਛਾ।
ਬੰਦਾ ਇਹਦਾ ਮਤਲਬ ਕਿ ਦਿਮਾਗ ਇੰਨਾ ਤੇਜ਼ ਕਰ ਦਿੰਦੀ ਆ ਬੰਦੇ ਨੂੰ, ਨਿੱਕੀ ਤੋਂ ਨਿੱਕੀ ਚੀਜ਼ ਦੀ ਆਵਾਜ਼ ਵੀ ਸੁਣਨ ਲੱਗ ਜਾਂਦੀ ਆ। ਉਹ ਇੰਨਾ ਐਕਟਿਵ ਕਰ ਦਿੰਦੀ ਆ, ਬੰਦਾ ਸੌਂ ਨਹੀਂ ਸਕਦਾ ਹੈਗਾ, ਠੀਕ ਆ, ਨੀਂਦ ਨਹੀਂ ਆਉਂਦੀ ਬਿਲਕੁਲ ਵੀ, ਅੱਖਾਂ ਖੁੱਲ੍ਹੀਆਂ ਰਹਿੰਦੀਆਂ ਨੇ ਚੌਵੀ ਘੰਟੇ, ਪਰ ਉਹ ਅੰਦਰੋਂ ਅੰਦਰ ਖਾਰਦੀ ਆ।
ਹੂੰ ਠਾਰ ਦੀ।
ਫਿੰਸੀਆਂ ਹੋਣ ਲੱਗ ਜਾਂਦੀਆਂ ਨੇ ਸਰੀਰ ਦੇ ਉੱਤੇ, ਸਰੀਰ ਗਲਣ ਲੱਗ ਜਾਂਦਾ, ਬਾਥਰੂਮ ਰਾਹੀਂ ਸਰੀਰ ਦਾ ਮਾਸ ਨਿਕਲਣ ਲੱਗ ਜਾਂਦਾ ਵਾ, ਅੰਦਰੋਂ ਅੰਦਰ ਹੀ ਗਾਲਦੀ ਆ, ਪਰ ਉਹ ਇੰਨਾ ਐਕਟਿਵ ਕਰ ਦਿੰਦੀ ਆ ਨਾ ਬੰਦੇ ਨੂੰ, ਕਿ ਬੰਦਾ ਕੋਈ ਵੀ ਕੋਈ ਤੋਂ ਕੋਈ ਵੀ ਕਾਂਡ ਕਰਕੇ ਜਾ ਸਕਦਾ, ਕੋਈ ਤੋਂ ਕੋਈ ਕਾਂਡ ਕਰਕੇ ਵੀ ਬੰਦਾ ਜਾ ਸਕਦਾ, ਬੰਦਾ ਐਕਟਿਵ ਹੋ ਜਾਂਦਾ।
ਹੂੰ ਉਹਨੂੰ ਮਹਿਸੂਸ ਨਹੀਂ ਹੁੰਦਾ ਕੋਈ ਵੀ ਚੀਜ਼, ਵੀ ਸਰੀਰ ਤੇ ਕੋਈ ਚੀਜ਼ ਨੂੰ ਮਹਿਸੂਸ ਨਹੀਂ ਹੁੰਦੀ।
ਤਦੀ ਹੁਣ ਮੁੰਡੇ, ਹੁਣ ਜਿਹੜਾ ਚਿੱਟਾ ਆਉਂਦਾ ਵਾ,
ਹੂੰ ਹੂੰ ਹੂੰ। ਨਹੀਂ, ਉਹ ਨ- ਜਿਵੇਂ ਚਿੱਟਾ ਤੇ ਅ, ਮਿਆਉ ਮਿਆਉ ਜਿਹੜੇ ਹੋਰ ਤੁਸੀਂ ਐਲ ਐਸ ਡੀ ਨਸ਼ੇ ਦੱਸੇ ਨੇ, ਵੀ ਇਹ ਇਕੱਠੇ ਕਰਦਾ ਬੰਦਾ ਜਾਂ ਫਿਰ ਇਕੱਲਾ, ਜਾਂ ਇੱਕ ਨੂੰ ਛੱਡ ਕੇ ਦੂਏ ਨੂੰ ਲੱਗ ਜਾਂਦਾ, ਦੂਏ ਨੂੰ ਛੱਡ ਕੇ ਤੀਏ ਨੂੰ ਲੱਗ ਜਾਂਦਾ?
ਨਹੀਂ ਨਹੀਂ, ਇਹ ਇਹ ਤਾਂ ਇਹ ਤਾਂ ਨਹੀਂ ਨਹੀਂ ਨਹੀਂ, ਚਿੱਟੇ ਨੂੰ ਛੱਡ ਕੇ ਬੰਦਾ ਕਿਸੇ ਨਸ਼ੇ ਤੇ ਨਹੀਂ ਲੱਗਦਾ ਹੋਰ ਤੇ।
ਅੱਛਾ, ਤੇ ਜਿਹੜੇ ਬਾਕੀ ਤਿੰਨ ਸਵਾਦ ਵਾਸਤੇ ਜਿਵੇਂ, ਅੱਛਾ, ਫਲੇਵਰ ਜਿਵੇਂ ਅਲੱਗ-ਅਲੱਗ ਕਹਿ ਲਓ ਉਹਨਾਂ ਦੇ।
ਸਵਾਦ ਵਾਸਤੇ ਪੀ ਸਕਦਾ, ਸਵਾਦ ਵਾਸਤੇ। ਪਰ ਹੁਣ ਜਿਹੜੀ ਐਲ ਐਸ, ਹਾਂ ਹਾਂ, ਬਈ ਚਲੋ ਲੈਣ ਗਏ, ਅਗਲੇ ਨੇ ਚੈੱਕ ਕਰਵਾਤਾ, ਪਰ ਉਹ ਚੀਜ਼ਾਂ ਮਹਿੰਗੀਆਂ ਨੇ, ਆਉਂਦੀਆਂ ਨਹੀਂ, ਸੌਖੀਆਂ ਮਿਲਦੀਆਂ ਵੀ ਨਹੀਂ ਹੈਗੀਆਂ।
ਹਾਂ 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 ਹਾਂ।
ਕਿ ਹੁਣ ਚਿੱਟਾ ਤਾਂ ਇੱਦਾਂ ਨਾ ਕਿ ਹਾਂ ਹੁਣ ਅੱਜ ਕੱਲ੍ਹ ਤਾਂ ਹਰੇਕ ਹੀ ਵੇਚਣ ਲੱਗ ਗਿਆ, ਅੱਜ ਕੱਲ੍ਹ ਤੇਰੀ ਕੋਈ ਲਿਮਟ ਹੀ ਨਹੀਂ ਹੈਗੀ।
ਹੂੰ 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 ਹੂੰ
ਪਰ ਉਸ ਟਾਈਮ ਵੀ, ਸਾਡੇ ਟਾਈਮ ਵੀ ਇਹ ਚੀਜ਼ਾਂ ਅਸੀਂ ਚੈੱਕ ਜ਼ਰੂਰ ਕੀਤੀਆਂ ਨੇ, ਪਰ ਰਹੇ ਚਿੱਟੇ ਤੇ ਆਈਸ 'ਤੇ ਹੀ ਆ।
ਹੂੰ
ਆਈਸ ਤਾਂ ਹੁਣ ਜਿੰਨਾ ਚਿੱਟਾ ਆਉਂਦਾ ਸਾਰੇ ਦੇ ਵਿੱਚ ਮਿਲ ਕੇ ਹੀ ਲੋਕ ਪੀਂਦੇ ਆ, ਜਿਹੜੇ ਪੰਨੀ ਵਾਲੇ ਨੇ। ਜਿੰਨੇ ਪੰਨੀ ਤੇ ਪੀਂਦੇ ਨੇ ਸਾਰੇ ਆਈਸ ਦੇ ਨਾਲ ਹੀ ਸਮਾਨ ਲਾਉਂਦੇ ਆ। ਟੀਕੇ ਵਾਲਿਆਂ ਦੀ ਗੱਲ ਵੱਖਰੀ ਹੈਗੀ, ਉਹ ਟੀਕਾ ਟੀਕੇ 'ਚ ਨਹੀਂ ਲਾਉਂਦੇ ਹੈਗੇ ਆਈਸ, ਪਰ ਪੰਨੀ ਵਾਲੇ ਸਾਰੇ ਆਈਸ ਪੀਂਦੇ ਹੀ ਪੀਂਦੇ ਨੇ।
ਹੂੰ ਹੂੰ। ਇਹ ਤੁਹਾਡਾ ਕਿਵੇਂ ਮਨ ਕਰਿਆ ਵੀ ਫਿਰ ਜਿਵੇਂ ਕਿਆ ਇਹੋ ਜਿਹਾ ਤੁਹਾਨੂੰ ਝਟਕਾ ਲੱਗਿਆ ਜਾਂ ਕੀ ਲੱਗਿਆ ਵੀ ਤੁਸੀਂ ਛੱਡ ਗਏ?
ਭਾਈ ਝਟਕੇ ਤਾਂ ਬਹੁਤ ਲੱਗੇ ਆ, ਬਾਂਹ ਵੱਢੀ ਗਈ।
ਇੱਕ ਤੁਸੀਂ ਬਾਂਹ ਤਾਂ ਬਾਂਹ ਤਾਂ ਤੁਸੀਂ ਜਿਵੇਂ ਕਹਿ ਰਹੇ ਹੋ।
ਹਾਂਜੀ, ਬਾਂਹ ਵੱਢੀ ਗਈ ਮੇਰੀ ਇੰਜੈਕਸ਼ਨ ਲਾਉਣ ਗਲਤ ਲੱਗਣ ਕਰਕੇ, ਖਰਾਬ ਇੰਜੈਕਸ਼ਨ ਲਾ ਲਿਆ ਸੀ ਮੈਂ ਬਲੱਡ ਵਾਲਾ, ਬਾਂਹ ਵੱਢੀ ਗਈ, ਡਿਵੋਰਸ ਹੋ ਗਿਆ ਮੇਰਾ।
ਹਾਂ। ਅੱਛਾ, ਇੰਜੈਕਸ਼ਨ। ਹੂੰ।
ਠੀਕ ਆ, ਮੇਰੇ ਸਿਸਟਰ।
ਹਾਂ ਹਾਂ। ਨਹੀਂ, ਬਾਂਹ ਤਾਂ ਕਿਵੇਂ ਤੁਹਾਨੂੰ ਇੰਜੈਕਸ਼ਨ ਲਗਾਉਣ ਦਾ ਨਹੀਂ ਪਤਾ ਸੀ ਜਾਂ ਤੁਸੀਂ ਨਸ਼ੇ ਦੇ ਵਿੱਚ ਲਗਾ ਲਿਆ ਇੰਜੈਕਸ਼ਨ ਜਾਂ ਕੀ ਹੋਇਆ ਕੀ ਸੀਗਾ?
ਨਹੀਂ ਨਹੀਂ, ਲਾ ਉਸ ਟਾਈਮ ਤਾਂ ਮੈਂ ਉਸ ਟਾਈਮ ਤਾਂ ਬਹੁਤ ਟ੍ਰੇਨਡ ਸੀਗੇ ਇੰਜੈਕਸ਼ਨ ਲਾਉਣ 'ਚ।
ਹਾਂ
ਕੋਈ ਨਰਸ ਵੀ ਨਹੀਂ ਸਾਡੇ ਜਿੰਨਾ ਟੀਕਾ ਲਾ ਸਕਦੀ, ਹੁਣ ਵੀ ਨਹੀਂ ਲਾ ਸਕਦੀ।
ਹਾਂ ਹਾਂ। ਤੇ ਫਿਰ ਬਾਂਹ ਤੱਕ ਕਿਵੇਂ ਚਲੇਗੀ ਕਿ ਬਾਂਹ ਵੱਢਣੀ ਤੱਕ ਪੈ ਗਈ?
ਜੇ ਹੁਣ ਵੀ ਬਾਂਹ ਇੱਦਾਂ ਬਾਂਹ ਤੋੜ ਦੇ ਵਿੱਚ ਨਾ ਮੈਂ ਇੰਜੈਕਸ਼ਨ ਸਿੱਟਿਆ ਸੀ ਬਲੱਡ ਵਾਲਾ ਇੱਕ ਦਿਨ ਪਹਿਲਾਂ, ਬਸ ਤੋੜ ਦੇ ਵਿੱਚ ਜਾਂ ਨਸ਼ਾ ਮਿਲਿਆ ਨਾ, ਪੈਸੇ ਨਹੀਂ ਸੀਗੇ, ਤੋੜ ਦੇ ਵਿੱਚ ਅਗਲੇ ਦਿਨ ਉਹੀ ਇੰਜੈਕਸ਼ਨ ਚੱਕ ਕੇ ਦੁਬਾਰਾ ਗਰਮ ਕਰਕੇ ਠੋਕ ਲਿਆ।
ਹੂੰ ਹੂੰ ਹੂੰ। ਅੱਛਾ, ਸੇਮ ਹੀ ਉਹੀ ਨਸ਼ਾ ਤੁਹਾਨੂੰ ਪਤਾ ਸੀ ਵੀ ਮੈਂ ਇੱਥੇ ਰੱਖ ਵੀ ਉੱਥੇ ਪਿਆ ਇਹ।
ਹਾਂ, ਉਹ ਬਲੱਡ ਵਾਲਾ ਬਲੱਡ ਵਾਲਾ ਬਲੱਡ ਵਾਲਾ ਉੱਥੇ ਹੀ ਸਿੱਟਦੇ ਸੀ, ਇੱਕੋ ਹੀ ਜਗ੍ਹਾ ਹੁੰਦੀ ਰੂਮ ਦੇ ਵਿੱਚ ਹੀ।
ਅੱਛਾ, ਉੱਥੇ ਸਿੱਟਦੇ ਸੀ ਜਿੱਥੇ ਤੁਸੀਂ ਲਗਾਉਂਦੇ ਸੀ ਜਾ ਕੇ, ਉੱਥੇ ਸਿੱਟਿਆ ਹੋਇਆ ਸੀ, ਉੱਥੋਂ ਚੱਕਿਆ ਤੁਸੀਂ, ਗਰਮ ਕੀਤਾ, ਉਹ ਬਾਂਹ 'ਚ ਲਾ ਲਿਆ।
ਹਾਂ ਹਾਂ, ਉੱਥੇ ਹੀ ਲਾ ਲਿਆ, ਗਰਮ ਕਰਕੇ ਮੈਂ ਉਹੀ ਲਾ ਲਿਆ ਦੁਬਾਰਾ।
ਫਿਰ
ਉਹ ਸੀਗਾ, ਉਹ ਬਲੱਡ ਵਾਲਾ ਇੰਜੈਕਸ਼ਨ ਸੀਗਾ, ਇਨਫੈਕਸ਼ਨ ਉਹ 'ਚ ਪਹਿਲਾਂ ਹੀ ਹੋਈ ਹੋਈ ਸੀਗੀ।
ਹਾਂ ਹਾਂ। ਫਿਰ ਕਿਵੇਂ ਤੁਹਾਨੂੰ ਯਾਨੀ ਕਿ ਪਤਾ ਲੱਗਿਆ ਕਿ ਵੀ ਬਾਂਹ ਤੇ ਅਸਰ ਕਰ ਰਿਹਾ ਇਹ?
ਬਾਅਦ ਜਦੀ ਸਵੈਲਿੰਗ ਹੋਣੀ ਸ਼ੁਰੂ ਹੋ ਗਈ ਸੀਗੀ, ਹੱਥ ਸੁੱਜਣ ਲੱਗ ਗਿਆ।
ਅੱਛਾ। ਹੂੰ ਹੂੰ
ਟੀਕਾ ਨਾ ਇੱਦਾਂ ਜਦੋਂ ਟੀਕਾ ਗਲਤ ਵੀ ਲੱਗ ਜਾਵੇ ਨਾ, ਥੋੜ੍ਹਾ ਜਿਹਾ ਗਲਤ ਲੱਗਦਾ ਤਾਂ ਬਾਂਹ ਤੇ ਹੱਥ ਪੈਰ ਜਿੱਥੇ ਵੀ ਆਪਾਂ ਟੀਕਾ ਲਾਉਂਦੇ ਹਾਂ, ਉਹ ਸਾਰੀ ਜਗ੍ਹਾ 'ਤੇ ਸਵੈਲਿੰਗ ਆ ਜਾਂਦੀ ਆ। ਹੱਥ ਵੱਡੇ ਵੱਡੇ ਹੋ ਜਾਂਦੇ ਆ ਟੀਕੇ ਵਾਲੇ ਦੇ, ਪੈਰ ਵੱਡੇ ਹੋ ਜਾਂਦੇ ਆ, ਮੋਟੇ ਹੋ ਜਾਂਦੇ ਆ, ਪੈਰ ਫੁੱਲਣ ਲੱਗ ਜਾਂਦੇ ਆ।
ਹੂੰ ਹੂੰ ਹੂੰ। ਨਹੀਂ, ਫਿਰ ਤੁਹਾਨੂੰ ਅ, ਕਿਸੇ ਨੇ ਸਲਾਹ ਨਹੀਂ ਦਿੱਤੀ ਵੀ ਇਹ ਤੁਹਾਡੀ ਬਾਂਹ ਦੇ ਵਿੱਚ ਕੋਈ ਹੋਏਗਾ?
ਮੈਂ ਬਸ ਉੱਦਾਂ ਹੀ ਘਰਦਿਆਂ ਨੂੰ ਟੋਪੀਆਂ ਪਾਉਂਦਾ ਰਿਹਾ ਕਿ ਮੇਰੇ ਸੱਟ ਲੱਗ ਗਈ, ਮਾਲਿਸ਼ ਕਰਾਉਂਦਾ ਰਿਹਾ, ਧਿਆਨ ਨਹੀਂ ਦਿੱਤਾ ਮੈਂ ਬਿਲਕੁਲ ਵੀ।
ਯਾਨੀ ਕਿ ਤੁਸੀਂ ਆਪ ਹੂੰ, ਉਸ ਤੋਂ ਬਾਅਦ ਵੀ ਕਰਦੇ ਰਹੇ?
ਬਾਂਹ ਵੱਢਣ ਤੋਂ ਬਾਅਦ ਮੇਰਾ ਡਿਵੋਰਸ ਹੋ ਗਿਆ ਥੋੜ੍ਹੇ ਦਿਨ ਦੇ ਵਿੱਚ।
ਨਹੀਂ, ਨਸ਼ੇ ਕੀਤੇ ਤੁਸੀਂ ਬਾਂਹ ਵੱਢਣ ਤੋਂ ਬਾਅਦ ਵੀ?
ਨਸ਼ਾ ਉਹ ਤੋਂ ਬਾਅਦ ਹਾਂ ਡੇਢ ਸਾਲ ਦੋ ਸਾਲ ਕਰਦਾ ਰਿਹਾ ਮੈਂ।
ਅੱਛਾ, ਉਹ ਕਰਦੇ ਰਹੇ। ਨਹੀਂ, ਫਿਰ ਨਸ਼ਾ ਇਹ ਬਾਂਹ ਅ, ਵੱਢਣੀ ਕਿਉਂ ਪਈ? ਡਾਕਟਰ ਨੇ ਕੋਈ ਹੋਰ ਇਲਾਜ ਨਹੀਂ ਦੱਸਿਆ ਇਹਦਾ?
ਇਲਾਜ ਡਾਕਟਰ ਨੇ ਇੱਕ ਡਾਕ ਜਿਹੜੇ ਡਾਕਟਰ ਕੋਲੇ ਪਹਿਲਾਂ ਗਏ, ਬਸ ਉਹਦੀ ਗਲਤੀ ਆ, ਵੈਸੇ ਤਾਂ ਇਨਫੈਕਸ਼ਨ ਹੋਈ ਸੀਗੀ, ਉਹ ਪਸ ਕੱਢ ਸਕਦਾ ਸੀਗਾ, ਪਰ ਉਹਨੇ ਇਸ ਹਿਸਾਬ ਨਾਲ ਚੀਰਾ ਦਿੱਤਾ ਕਿ ਮੇਰੀਆਂ ਨਾੜਾਂ ਹੀ ਵੱਢਤੀਆਂ।
ਹੂੰ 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 ਹੂੰ।
ਗਲਤੀ ਨਾਲ। ਉਹ ਬਸ ਉੱਥੋਂ ਫਿਰ ਦੂਜੇ ਹੋਸਪਿਟਲ ਲੈ ਗਏ, ਜਦੋਂ ਨਾੜਾਂ ਹੀ ਨਹੀਂ ਬਚੀਆਂ ਹੈਗੀਆਂ ਫਿਰ ਕੂਹਣੀ ਦੇ ਕੋਲੋਂ ਵੱਢਣੀ ਪਈ।
ਅੱਛਾ, ਤੇ ਫਿਰ ਜਿਹੜਾ ਜਿਹੜੀ ਘਰ ਵਾਲੀ ਸੀ ਤੁਹਾਡੀ, ਉਹ ਕਿਉਂ ਛੱਡ ਗਈ ਤੁਹਾਨੂੰ?
ਉਹ ਬਸ ਉਹਦਾ ਇਹੀ ਮਤਲਬ ਕਿ ਇਹ ਹੋ ਗਿਆ, ਇੱਕ ਤਾਂ ਚਲੋ ਨਸ਼ੇ ਕਰਕੇ ਵੀ ਹੋ ਜਾਂਦਾ ਵਾ ਬੰਦੇ ਨੂੰ ਵੀ ਇਹ ਨਸ਼ਾ ਕਰਦਾ ਵਾ।
ਹੂੰ
ਦੂਜੇ ਨੰਬਰ 'ਤੇ ਬਾਂਹ ਵੱਢੀ ਗਈ, ਅਗਲੀ ਨੂੰ ਹੋ ਗਿਆ ਵੀ ਯਾਰ ਮੈਂ ਇਹਦੇ ਨਾਲ ਵਧੀਆ ਨਹੀਂ ਲੱਗਣਾ, ਇਹ ਹੁਣ ਕੀ ਕਰੂਗਾ ਲਾਈਫ 'ਚ, ਇਹ ਤੋਂ ਕੁਛ ਹੋਣਾ ਨਹੀਂ ਹੈਗਾ, ਖਤਮ ਹੋ ਗਿਆ।
ਹੂੰ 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 ਹੂੰ।
ਉਹਨੇ ਕੁਛ ਵੀ ਸੋਚਿਆ, ਜਾਣੀ ਮੈਂ ਉਸ ਟਾਈਮ ਬੈੱਡ 'ਤੇ ਹੀ ਸੀਗਾ।
ਅੱਛਾ, ਵੈਸੇ ਲਵ ਮੈਰਿਜ ਹੋਈ ਸੀ ਤੁਹਾਡੀ?
ਲਵ ਮੈਰਿਜ ਸੀਗੀ ਮੇਰੀ।
ਅੱਛਾ।
ਮੈਂ ਤਾਂ ਮੈਰਿਜ ਕਰਾ ਵੀ ਨਹੀਂ ਰਿਹਾ ਸੀ, ਮੈਰਿਜ ਵੀ ਉਹਨੇ ਆਪ ਜ਼ਬਰਦਸਤੀ ਕਰਾਈ ਸੀਗੀ, ਜ਼ਬਰਦਸਤੀ ਕਰਵਾਈ ਸੀ।
ਅੱਛਾ, ਕੁੜੀ ਆਪ ਕਹਿੰਦੀ ਸੀ ਵੀ? ਅੱਛਾ, ਤੇ ਫਿਰ ਉਹ ਸਾਥ ਨਾ ਦਿੱਤਾ ਉਹਨੇ?
ਸਾਥ ਸਾਥ ਪਾਈ ਅਗਲੀ ਦੀ ਮਰਜ਼ੀ ਹੈ, ਸਾਥ ਦੇਣਾ ਨਹੀਂ ਦੇਣਾ ਹੈ ਨਾ, ਪਰ ਉਹਨੇ ਡਿਵੋਰਸ ਮੰਗ ਲਿਆ ਅਤੇ ਮੈਂ ਹਾਂ ਭਰ ਹਾਮੀ ਭਰਤੀ।
ਹੂੰ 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 ਹੂੰ।
ਮੈਂ ਵੀ ਇਹ ਚੀਜ਼ ਸੋਚੀ ਵੀ ਯਾਰ ਬਾਂਹ ਵੱਢੀ ਗਈ ਜ਼ਿਆਦਾ ਅੱਜ
ਨਹੀਂ, ਹੁਣ ਇੰਨਾ ਯਾਨੀ ਕਿ ਦੇਖੋ, ਇੱਕ ਪਾਸੇ ਬਾਂਹ ਵੱਢੀ ਗਈ, ਉੱਪਰੋਂ ਘਰ ਵਾਲੀ ਵੀ ਛੱਡ ਗਈ, ਤੇ ਕਿੱਦਾਂ ਤੁਸੀਂ ਉਹ ਟਾਈਮ ਲੰਘਾਇਆ, ਕਿੱਦਾਂ ਦੁੱਖ ਯਾਨੀ ਕਿ ਇੰਨਾ ਇੰਨਾ ਵੱਡਾ ਦੁੱਖ ਹੋਇਆ, ਜਾਂ ਫਿਰ ਤੁਸੀਂ ਨਸ਼ੇ ਦੇ ਵਿੱਚ ਹੀ?
ਕੁਛ ਨਹੀਂ, ਮੈਨੂੰ ਮੈਨੂੰ ਫੀਲ ਹੀ ਨਹੀਂ ਹੋਇਆ। ਮੈਂ ਮੈਂ ਨਸ਼ੇ 'ਚ ਹੀ ਰਿਹਾ, ਮੈਨੂੰ ਫੀਲ ਹੀ ਨਹੀਂ ਹੋਇਆ, ਮੈਨੂੰ ਕੋਈ ਫੀਲ ਨਹੀਂ, ਨਾ ਨਾ ਮੈਨੂੰ ਕੋਈ ਕੋਈ ਫੀਲ ਨਹੀਂ ਹੋਇਆ ਹੈਗਾ।
ਅੱਛਾ, ਤੁਹਾਨੂੰ ਕੋਈ ਫੀਲ ਨਹੀਂ ਹੈ ਵੀ ਬਾਂਹ ਵੱਢੀ ਗਈ ਹੈ ਜਾਂ ਉਹ ਹੋ ਗਈ ਹੈ ਤੇ ਘਰ ਵਾਲੀ ਵੀ ਛੱਡ ਗਈ ਹੈ? ਹੂੰ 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 ਹੂੰ।
ਪਰ ਮੈਂ ਉਸ ਟਾਈਮ ਇੱਕ ਚੀਜ਼ ਜ਼ਰੂਰ ਸੱਟ ਲੱਗੀ ਸੀਗੀ ਵੀ ਯਾਰ ਇਹ ਚੀਜ਼ ਦਾ ਖਹਿੜਾ ਛੱਡਣਾ ਇੱਕ ਵਾਰ ਇਹਨਾਂ ਨੂੰ ਸਾਰਿਆਂ ਨੂੰ।
ਅੱਛਾ, ਉਹ ਉਹ ਕਦੋਂ ਤੁਹਾਨੂੰ ਭਾਵਨਾ ਅੰਦਰੋਂ ਜਾਗੀ ਵੀ ਇਹ?
ਭਾਵਨਾ ਤਾਂ ਭਾਜੀ ਜਿਹੜਾ ਬੰਦਾ ਨਸ਼ਾ ਕਰਦਾ ਨਾ, ਉਹਨੂੰ ਥੋੜ੍ਹੇ ਟਾਈਮ ਬਾਅਦ ਹੀ ਜਾਗਣ ਲੱਗ ਜਾਂਦੀ ਹੈ, ਕਿਉਂਕਿ ਪੈਸੇ ਦਾ ਹੱਲ ਕਰਨਾ।
ਹੂੰ, ਜਾਗਣ ਲੱਗ ਜਾਂਦੀ ਹੈ। ਹੂੰ ਹੂੰ ਹੂੰ
ਜਿਹੜੇ ਬੰਦੇ ਨੂੰ ਆਪਾਂ ਨਾ ਇੱਦਾਂ ਰਾਹ ਜਾਂਦੇ ਨੂੰ ਬੁਲਾਉਂਦੇ ਵੀ ਨਹੀਂ, ਉਹਦੀਆਂ ਵੀ ਮਿੰਨਤਾਂ ਕਰਨੀਆਂ ਪੈਂਦੀਆਂ ਨਸ਼ੇ ਵਾਲੇ ਦੀਆਂ, ਕਿਉਂਕਿ ਜਿਹੜੇ ਵੇਚਦੇ ਨੇ ਉਹ ਬੰਦਾ ਦੋ ਕੌੜੀ ਦਾ ਬੰਦਾ ਨਹੀਂ ਹੁੰਦਾ, ਸਮਝਦੇ ਹੋ?
ਹੂੰ ਹੂੰ
ਉਹਨੂੰ ਕੋਈ ਘਰੇ ਨਹੀਂ ਪੁੱਛਦਾ ਹੁੰਦਾ, ਉਹਦੀਆਂ ਵੀ ਮਿੰਨਤਾਂ, ਵੀਰੇ ਦੇ ਦੇ ਯਾਰ, ਵੀਰੇ ਸੌ ਰੁਪਈਆ ਘੱਟ ਆ ਵੀਰੇ, ਪੈਸੇ ਦੇ ਕੇ ਵੀ ਦੋ ਦੋ ਹਜ਼ਾਰ ਰੁਪਈਆ ਦੇ ਕੇ ਵੀ ਅਗਲੇ ਦੀਆਂ ਮਿੰਨਤਾਂ ਕਰ।
ਹੂੰ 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 ਹੂੰ। ਨਹੀਂ, ਜਦੋਂ ਤੁਸੀਂ ਮੰਨ ਲਓ ਤੁਹਾਨੂੰ ਆਪਣੇ ਆਪ ਦੇ ਵਿੱਚ ਤੁਸੀਂ ਹੁੰਦੇ ਸੀ, ਤੁਹਾਨੂੰ ਆਪਣੇ ਤੋਂ ਗੁੱਸਾ ਨਹੀਂ ਆਉਂਦਾ ਸੀਗਾ ਵੀ ਮੈਂ ਇਹੋ ਜਿਹਾ ਬਣ ਗਿਆ ਵੀ ਮੈਂ ਨਸ਼ੇ ਤੋਂ ਬਗੈਰ ਮੇਰਾ ਘਰ ਵਾਲੀ ਵੀ ਛੱਡ ਗਈ ਤੇ ਇੱਦਾਂ ਨੁਕਸਾਨ ਕਰ ਹੋ ਗਿਆ?
ਆਉਂਦਾ ਵਾ ਭਾਜੀ, ਬਹੁਤ ਜ਼ਿਆਦਾ ਆਉਂਦਾ ਬੰਦੇ ਨੂੰ, ਬਹੁਤ ਜ਼ਿਆਦਾ ਆਉਂਦਾ ਵੀ ਮੈਂ ਯਾਰ ਫੈਮਿਲੀ ਵਾਸਤੇ ਨਹੀਂ ਕੁਛ ਕਰ ਸਕਦਾ, ਹੈ ਨਾ।
ਹੂੰ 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 ਹੂੰ। ਇਹ ਕਦੇ ਮਹਿਸੂਸ ਹੋਇਆ ਤੁਹਾਨੂੰ?
ਹਮੇਸ਼ਾ ਹੀ ਹੁੰਦਾ ਸੀਗਾ ਮਹਿਸੂਸ, ਮਹਿਸੂਸ ਹਮੇਸ਼ਾ ਹੀ ਹੁੰਦਾ ਸੀ, ਪਰ ਕੋਈ ਰਾਹ ਨਹੀਂ ਮਿਲਿਆ ਸੀਗਾ ਵੀ ਹੁਣ medicine ਆਉਂਦੀਆਂ ਨੇ, medicine.
ਹੂੰ। ਅੱਛਾ। ਹੂੰ। ਨਹੀਂ, ਇਕੱਲੇ ਬਹਿ ਕੇ ਫਿਰ ਕੀ ਸੋਚਦੇ ਸੀ ਜਦੋਂ ਤੁਹਾਨੂੰ ਇਹੋ ਜਿਹਾ ਕੋਈ ਫੀਲ ਹੁੰਦਾ ਸੀਗਾ ਵੀ ਇਹ ਕੀ ਬਣ ਗਿਆ ਮੇਰੇ ਨਾਲ?
ਸੋਚਣਾ ਸੋਚਦਾ ਤਾਂ ਬੰਦਾ ਨਸ਼ਾ ਕਰਕੇ ਹੀ ਆ, ਨਸ਼ੇ ਦੀ ਤੋੜ 'ਚ ਨਹੀਂ ਸੋਚਿਆ ਜਾਂਦਾ, ਨਸ਼ੇ ਦੀ ਤੋੜ 'ਚ ਤਾਂ ਨਸ਼ੇ ਬਾਰੇ ਸੋਚਿਆ ਜਾਂਦਾ ਵਾ।
ਅੱਛਾ। ਹਾਂ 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 ਹਾਂ
ਸੋਚਿਆ ਤਾਂ ਬੰਦਾ ਜਦੋਂ ਨਸ਼ੇ 'ਚ ਰੱਜਿਆ ਹੁੰਦਾ ਨਾ, ਉਦੋਂ ਹੀ ਸੋਚਦਾ ਵੀ ਯਾਰ ਛੱਡ ਦਈਏ, ਖਹਿੜਾ ਛੱਡ ਦੇ।
ਹਾਂ ਹਾਂ। ਤੇ ਉਦੋਂ ਦਾ ਕੋਈ ਘਟਨਾ ਇਹੋ ਜਿਹੀ ਯਾਦ ਹੈ ਜਿਸ ਤੋਂ ਤੁਹਾਨੂੰ ਰੋਣਾ ਵੀ ਆਇਆ ਹੋਵੇ ਵੀ ਯਾਰ ਵੀ ਆਹ ਮੇਰੇ ਨਾਲ ਕੀ ਘਟਨਾ?
ਭਾਜੀ ਬੜੀਆਂ ਨੇ, ਮੇ ਮੇਰੇ ਮੇਰੇ ਪ੍ਰਾਹੁਣੇ ਦੀ ਭੈਣ ਦੇ ਘਰ ਵਾਲੇ ਦੀ ਡੈਥ ਹੋਈ ਹੈ ਨਾ, ਉਸ ਟਾਈਮ ਵੀ ਮੈਂ ਨਸ਼ਾ ਕਰਦਾ ਸੀਗਾ, ਠੀਕ ਆ।
ਹਾਂ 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 ਹਾਂ
ਉਸ ਟਾਈਮ ਵੀ ਇਹ ਫੀਲ ਹੁੰਦਾ ਵੀ ਯਾਰ ਇਹਦਾ ਮੈਂ ਸਹਾਰਾ ਬਣਨਾ ਵਾ, ਅਤੇ ਮੈਂ ਛੱਡਿਆ ਵੀ ਉਸੇ ਟਾਈਮ ਆ ਜਦੋਂ ਸਾਡੇ ਪ੍ਰਾਹੁਣੇ ਦੀ ਡੈਥ ਹੋਈ ਹੈ ਨਾ, ਮੇਰੀ ਭੈਣ ਦੇ ਘਰ ਵਾਲੇ ਦੀ ਡੇਢ ਸਾਲ ਬਾਅਦ ਹੀ ਡੈਥ ਹੋ ਗਈ ਸੀਗੀ।
ਹਾਂ ਹਾਂ। ਅੱਛਾ। ਹੂੰ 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 ਹੂੰ। ਤੁਸੀਂ ਘਰ ਦੇ ਵਿੱਚ ਸਭ ਤੋਂ ਵੱਡੇ ਹੋ?
ਮੈਂ ਵੱਡਾ ਵਾਂ, ਭੈਣ ਤੋਂ ਵੱਡਾ ਵਾਂ ਮੈਂ, ਭੈਣ ਮੇਰੀ ਛੋਟੀ, ਦੋ ਹੀ ਭੈਣ ਭਰਾ ਵਾਂ ਅਸੀਂ।
ਅੱਛਾ, ਕਿੰਨੇ ਭੈਣ ਭਰਾ ਹੋ ਤੁਸੀਂ? ਅੱਛਾ, ਤੇ ਫਿਰ ਭੈਣ ਦੀ ਵੀ ਜ਼ਿੰਮੇਵਾਰੀ ਪਈ ਤੇ ਫਿਰ ਤੁਹਾਡੇ ਪੇਰੈਂਟਸ ਕੀ ਕਰਦੇ ਸੀ?
ਉਹ ਵੀ ਜ਼ਿੰਮੇਵਾਰੀ ਸਾਡੇ 'ਤੇ ਆ। ਡੈਡੀ ਮੇਰੇ ਪਹਿਲਾਂ ਵਰਕਸ਼ਾਪ 'ਚ ਕੰਮ ਕਰ, ਆਪਣੀ ਵਰਕਸ਼ਾਪ ਸੀਗੀ ਕਾਰਾਂ ਦੀ ਰਿਪੇਅਰਿੰਗ ਦਾ, ਮੈਂ ਵੀ ਡੈਂਟਿੰਗ ਦਾ ਸਿੱਖਿਆ ਸੀ, ਸਪੇਅਰ ਪਾਰਟ ਦਾ ਵੀ ਕਰਦਾ ਸੀਗਾ, ਠੀਕ ਆ।
ਹੂੰ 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 ਹੂੰ।
ਅਤੇ ਬਸ ਫਿਰ ਡੈਡੀ ਦੀ ਡੈਥ ਹੋ ਗਈ, ਹੋ ਹੋ ਗਏ ਤਿੰਨ ਚਾਰ ਸਾਲ ਪਹਿਲਾਂ, ਇਕੱਠੀਆਂ ਹੀ ਨੇੜੇ ਨੇੜੇ ਹੀ ਹੋਈਆਂ ਨੇ, ਜ਼ਿਆਦਾ ਦੂਰ ਨਹੀਂ।
ਅੱਛਾ, ਯਾਨੀ ਕਿ ਸਾਰੀ ਘਟਨਾਵਾਂ ਇਕੱਠੀਆਂ ਹੀ ਆਈਆਂ ਜਦੋਂ ਜਿਹੜਾ ਨੇੜੇ ਨੇੜੇ ਹੀ ਹੋਈਆਂ। ਤੇ ਉਸ ਵੇਲੇ ਹੂੰ ਹੂੰ
ਫਿਰ ਦੂਜੇ ਨੰਬਰ 'ਤੇ ਜਿਹੜੇ ਬੰਦੇ ਮਤਲਬ ਕਿ ਮੇਰੇ ਤੋਂ ਹੈਲਪ ਮੰਗਦੇ ਸੀ, ਰਿਸ਼ਤੇਦਾਰ ਮੇਰੇ, ਮੇਰੇ ਭੈਣ ਭਾਈ, ਮਤਲਬ ਕਿ ਜਿਨ੍ਹਾਂ ਦੀ ਮੈਂ ਮਦਦ ਕਰਦਾ ਰਿਹਾ ਮੈਂ ਉਸ ਟਾਈਮ ਵੀ ਯਾਰ ਆ ਕੇ ਮੇਰੇ ਤੋਂ ਸਲਾਹ ਲੈਂਦੇ ਸੀਗੇ, ਹੈ ਨਾ।
ਹੂੰ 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 ਹੂੰ
ਮੇਰੇ ਇੱਦਾਂ ਦੇ ਰਿਸ਼ਤੇਦਾਰ ਵੀ ਨੇ ਜਿਨ੍ਹਾਂ ਦੇ ਮੈਂ ਨਾਲ ਖੜ੍ਹੇ ਹਾਂ ਹਮੇਸ਼ਾ, ਉਹ ਮੇਰੇ ਨਾਲ ਵੀ ਖੜ੍ਹੇ, ਪਰ ਉਹ ਜਦੋਂ ਮੈਂ ਨਸ਼ਾ ਕਰਨ ਲੱਗ ਗਿਆ, ਉਹਨਾਂ ਲਈ ਮੈਂ ਇੱਕ ਕਿਸਮ ਦਾ ਬੇਵਕੂਫ ਬੰਦਾ ਹੋ ਗਿਆ।
ਹੂੰ ਹੂੰ
ਕਿ ਮੇਰੀ ਕੋਈ ਅਹਿਮੀਅਤ ਨਹੀਂ ਰਹੀ ਹੈਗੀ।
ਹੂੰ। ਅੱਛਾ, ਉਸ ਵੇਲੇ ਜਦੋਂ ਤੁਸੀਂ ਨਸ਼ੇ ਕਰਨ ਲੱਗ ਪਏ, ਹੌਲੀ ਹੌਲੀ ਤੁਹਾਨੂੰ ਅੰਦਰ ਫਿਰ ਲੱਗਿਆ ਵੀ ਵੀ ਆਹ ਕੀ ਬਣ ਗਿਆ।
ਜਦ ਨਸ਼ਾ ਕਰ ਅਹਿਮੀਅਤ, ਉਹ ਚੀਜ਼ਾਂ ਫੀਲ ਹੁੰਦੀਆਂ, ਉਹ ਫੀਲ ਹੁੰਦੀਆਂ ਵੀ ਯਾਰ ਮੇਰੇ ਭੈਣ ਭਾਈ ਨੇ ਇਹ, ਹੈ ਨਾ, ਮੇਰਾ ਹੀ ਖੂਨ ਆ, ਪਰ ਇਹ ਇਹ ਕਦੇ ਮੈਂ ਇਹਨਾਂ ਦੇ ਨਾਲ ਹੁੰਦਾ ਸੀਗਾ, ਇਹਨਾਂ ਦੀ ਹੈਲਪ ਕਰ, ਅੱਜ ਇਹ ਮੈਨੂੰ ਇੱਕ ਸਿਰਫ ਨਸ਼ੇ ਦੀ ਵ ਨਸ਼ੇ ਦੀ ਵਜ੍ਹਾ ਕਰਕੇ ਮੈਨੂੰ ਲੈਵਲ ਹੀ ਖਤਮ ਹੋ ਗਿਆ ਸੀ ਮੇਰਾ।
ਹੂੰ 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 ਹੂੰ। ਤੁਹਾ ਯਾਨੀ ਕਿ ਤੁਹਾਨੂੰ ਬੁਲਾਉਂਦੇ ਨਹੀਂ ਸੀ। ਅੱਛਾ, ਲੈਵਲ ਵੀ।
ਕੋਈ ਕਹਿੰਦਾ ਇਹ ਟੌਟ ਬਣ ਗਿਆ ਪੁਲਿਸ ਦਾ, ਕੋਈ ਕਹਿੰਦਾ ਕੁਛ ਬਣ ਗਿਆ, ਪਰ ਅੰਦਰੋਂ ਫੀਲ ਹੁੰਦਾ ਵੀ ਯਾਰ ਇਹ ਸਿਰਫ ਇੱਕ ਨਸ਼ੇ ਦੀ ਵਜ੍ਹਾ ਕਰਕੇ ਮੇਰੇ ਨਾਲ ਇੱਦਾਂ ਦਾ ਬਿਹੇਵੀਅਰ ਕਰ
ਅੱਛਾ। ਹਾਂ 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 ਹਾਂ। ਨਹੀਂ, ਫਿਰ ਉਸ ਟੈਨਸ਼ਨ ਦੇ ਵਿੱਚ ਵੀ ਤੁਹਾਨੂੰ ਲੱਗ ਵੀ ਯਾਨੀ ਕਿ ਨਸ਼ੇ ਕਰੀ ਗਏ ਤੁਸੀਂ ਵੀ ਆਹ ਵੀ ਪਰਿਵਾਰ ਵੀ ਮੇਰੇ ਨਾਲ ਇੱਦਾਂ ਦਾ ਹੋ ਗਿਆ, ਰਿਸ਼ਤੇਦਾਰ ਵੀ ਇੱਦਾਂ ਹੋ ਗਏ।
ਕਰੀ ਵੀ ਗਿਆ। ਮੈਂ ਤੁਹਾਨੂੰ ਦੱਸਦਾ, ਹਾਂ ਭਾਜੀ, ਨਸ਼ੇ ਵਾਲਾ ਨਾ, ਨਸ਼ਾ ਵੀ ਇੱਕ ਬਿਮਾਰੀ ਆ, ਨਸ਼ਾ ਵੀ ਇੱਕ ਕਿਸਮ ਦੀ ਬਿਮਾਰੀ ਆ।
ਹੂੰ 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 ਹੂੰ।
ਜੇ ਸੁਸਾਇਟੀ ਜਾਂ ਆਪਣੀ ਫੈਮਿਲੀ ਇੱਕ ਸਪੋਰਟ ਕਰੇ, ਮੰਨ ਲਓ ਮੇਰੇ 'ਚ ਕੋਈ ਕਮੀ ਆ, ਮੇਰੇ 'ਚ ਮੰਨ ਲਓ ਕੋਈ ਕਮੀ ਆ, ਤਾਂ ਜੇ ਮੇਰੇ ਭੈਣ ਭਾਈਆਂ ਨੂੰ ਵਧੀਆ ਨਹੀਂ ਲੱਗਦੀ ਜਾਂ ਕਿਸੇ ਨੂੰ ਵੀ ਨਹੀਂ ਵਧੀਆ ਲੱਗਦੀ, ਤਾਂ ਮੇਰੀ ਇਹ ਚੀਜ਼ ਛੱਡਣ 'ਚ ਹੈਲਪ ਕਰਨ ਵੀ ਯਾਰ ਅਸੀਂ ਤੇਰੇ ਨਾਲ ਆ, ਟੈਨਸ਼ਨ ਨਾ ਲੈ।
ਹੂੰ ਤੁਹਾਨੂੰ ਕੋਈ ਸਪੋਰਟ ਨਹੀਂ ਮਿਲੀ ਫਿਰ ਉਸ ਵੇਲੇ? ਹੂੰ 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 ਹੂੰ। ਹਾਂ, ਇਹੋ ਜਿਹਾ ਕੋਈ ਬੰਦਾ ਤੁਹਾਨੂੰ ਨਹੀਂ ਮਿਲਿਆ, ਯਾਰ ਦੋਸਤ ਰਿਸ਼ਤੇਦਾਰ।
ਪਰ ਮੈਨੂੰ ਕੋਈ ਨਹੀਂ, ਮੈਨੂੰ ਸਭ ਸਿੱਟ ਸਾਰੇ ਸਾਰੇ ਸਾਨੂੰ ਸਿੱਟਣ ਵਾਲੇ, ਇੱਕ ਸਿੱਟਣ ਵਾਲੇ ਮਿਲਿਆ ਮੈਨੂੰ ਤਾਂ, ਮਤਲਬ ਮਾੜਾ ਹੀ ਸਮਝਿਆ ਲੋਕਾਂ ਨੇ।
ਹੂੰ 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 ਹੂੰ।
ਚਲੋ ਸੀਗੇ ਵੀ ਮਾੜੇ, ਇਹ ਗੱਲ ਨਹੀਂ ਵੀ ਨਹੀਂ ਸੀ, ਆਪਾਂ ਅੱਜ ਵੀ ਮੰਨਦੇ ਪਰ ਮਾੜੇ ਸੀ ਅਤੇ ਆਪਾਂ, ਪਰ ਮੈਂ ਉਹ ਚੀਜ਼ ਨੂੰ ਫੀਲ ਕਰਦਾ ਸੀ ਅਤੇ ਉਹ ਚੀਜ਼ ਨੇ ਮੈਨੂੰ ਨਾ ਸਿੱਟਿਆ ਨਹੀਂ ਹੈਗਾ ਵੀ ਇੱਕ ਤਾਂ ਹੁੰਦਾ ਬੰਦਾ ਸਹਾਰਾ ਲੈ ਲੈਂਦਾ ਵੀ ਯਾਰ ਨਸ਼ਾ ਹੀ ਕਰਨਾ ਹੈ ਨਾ, ਮੈਂ ਉਹ ਚੀਜ਼ ਤੋਂ ਸਬਕ ਹੀ ਲਿਆ, ਮੈਂ ਆਪਣੇ ਆਪ ਨੂੰ ਮੋਟੀਵੇਟ ਹੀ ਕੀਤਾ ਉਹ ਚੀਜ਼ਾਂ ਦੇ ਨਾਲ।
ਹੂੰ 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 ਹੂੰ। ਫਿਰ ਕਿੱਦਾਂ ਤੁਸੀਂ ਯਾਨੀ ਕਿ ਆਪ ਨਿਕਲੇ ਉਸ ਚੋਂ, ਯਾਨੀ ਕਿ ਚਿੱਟੇ ਦੇ ਉਸ ਚੋਂ ਜਿਹੜੇ?
ਮੈਂ ਬਸ ਮਤਲਬ ਕਿ ਦਸਵੇਂ ਗ੍ਰੰਥ ਦੀ ਬਾਣੀ ਸੁਣਨ ਲੱਗ ਗਿਆ, ਠੀਕ ਆ, ਮੈਨੂੰ will power ਮੇਰੀ ਸਟਰੋਂਗ ਹੁੰਦੀ ਗਈ ਹੌਲੀ ਹੌਲੀ।
ਅੱਛਾ। ਹੂੰ ਹੂੰ ਹੂੰ।
ਫਿਰ ਮੈਂ ਮਤਲਬ ਕਿ ਬਹੁਤ ਜ਼ਿਆਦਾ ਬੁਰਾ ਹਾਲ ਦੇਖਿਆ, ਮੇਰੇ ਯਾਰਾਂ ਦੋਸਤਾਂ ਦੇ ਕੀੜੇ ਪੈ ਗਏ ਲੱਤਾਂ ਦੇ ਵਿੱਚ, ਠੀਕ ਆ, ਸਾਰਿਆਂ ਜਿਹੜੇ ਮੇਰੇ ਨਾਲ ਸੀਗੇ, ਹੈ ਨਾ, ਅਤੇ ਹਾਂ ਕਿਸੇ ਨੂੰ ਏਡਜ਼ ਹੋ ਗਈ, ਕਿਸੇ ਨੂੰ ਕੁਛ ਹੋ ਗਿਆ, ਉਹ ਚੀਜ਼ਾਂ ਨੇ ਮੈਨੂੰ ਬੜਾ ਧੱਕਾ ਮਾਰਿਆ ਅਤੇ ਮੈਂ ਨਿਕਲਿਆ ਇਹਦੇ ਵਿੱਚੋਂ, ਇਸ ਤਰੀਕੇ ਨਾਲ ਨਿਕਲਿਆ, ਮੈਨੂੰ medicine ਮਿਲ ਗਈ ਕੋਈ ਇੱਦਾਂ ਦੀ, ਮਤਲਬ ਕੋਈ ਬੰਦਾ
ਅੱਛਾ, ਉਹ ਸਾਰੇ ਤੁਹਾਨੂੰ ਯਾਦ ਹੈ ਵੀ ਜਿਹੜੀ ਚੀਜ਼ਾਂ ਨਾਲ ਦੇ ਸੀਗੇ ਉਹਨਾਂ ਦਾ ਵੀ ਹਾਲ। ਹੂੰ ਹੂੰ ਹੂੰ। ਅੱਛਾ। ਹੂੰ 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 ਹੂੰ। ਹੂੰ ਹੂੰ। ਨਹੀਂ, ਫਿਰ ਤੁਸੀਂ ਚਿੱਟਾ ਛੱਡ ਕੇ ਹੋਰ ਨਸ਼ੇ ਕੀਤੇ, ਜਿਵੇਂ ਜਿਵੇਂ ਇਹ ਰਵਾਇਤੀ ਨਸ਼ਾ ਜਿਵੇਂ ਪੰਜਾਬ 'ਚ ਕਹਿੰਦੇ ਵੀ ਰਹਿੰਦੇ ਵੀ ਖਸਖਸ ਦਾ ਜਾਂ ਉਹਦਾ bhukki ਜਾਂ afeem, ਇਹੋ ਜਿਹੇ।
medicine ਵੀ ਖਾਧੀ ਮੈਂ। ਨਹੀਂ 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 ਭੁੱਕੀ, ਹਾਂ bhukki ਵੀ ਖਾਧੀ ਮੈਂ, ਸਾਲ ਡੇਢ ਸਾਲ bhukki ਖਾਧੀ ਮੈਂ, ਆਪ ਜਾਂਦਾ ਸੀ ਰਾਜਸਥਾਨ ਨੂੰ,
ਅੱਛਾ, ਜਦੋਂ bhukki ਤੁਸੀਂ ਖਾਧੀ ਤੇ ਉਦੋਂ ਤੁਸੀਂ ਡਰੱਗਸ ਵੀ ਇਹ ਵੀ ਲੈਂਦੇ ਸੀ, ਚਿੱਟਾ ਵੀ ਲੈਂਦੇ ਸੀ?
ਪੀਂਦਾ ਸੀਗਾ ਜਦੋਂ ਪੈਸੇ ਜਦੋਂ ਪੈਸੇ ਆ ਜਾਂਦੇ ਸੀ ਉਦੋਂ ਪੀਂਦਾ ਸੀ, ਜਦੋਂ ਪੈਸੇ ਹੁੰਦੇ ਸੀ ਆਉਂਦੇ, ਪਰ bhukki ਨਾਲ ਸਾਰਦਾ ਵੀ ਰਿਹਾ ਵਾਂ, ਇਹ ਨਹੀਂ ਵੀ ਨਹੀਂ ਸਾਰਿਆ ਸਾਰ, ਪਰ bhukki ਅਤੇ ਚਿੱਟੇ ਦੇ ਨਸ਼ੇ 'ਚ ਡਿਫਰੈਂਟ ਬਹੁਤ ਆ, ਬਹੁਤ ਜ਼ਿਆਦਾ।
ਅੱਛਾ, ਉਹਦੇ ਨਾਲ ਇਹ ਵੀ ਕਰ ਯਾਨੀ ਕਿ ਭੁੱ ਅੱਛਾ। ਹੂੰ ਹੂੰ ਹੂੰ। ਹੂੰ ਹੂੰ ਹੂੰ। ਨਹੀਂ, ਡਿਫਰੈਂਟ ਹੈਗਾ ਵੀ ਯਾਨੀ ਕਿ ਜੋ ਕੰਮ ਚਿੱਟਾ ਕਰਦਾ ਬੰਦੇ ਨੂੰ ਬੇਹੋਸ਼ ਯਾਨੀ ਕਿ ਆਪਣੇ ਉਸ 'ਚ ਰੱਖਣ ਦੇ ਲਈ, ਉਹ bhukki ਵੀ ਕਰਦੀ ਹੈ।
ਹਾਂ ਨਹੀਂ ਨਹੀਂ, ਉਹ ਮਤਲਬ ਹੀ ਨਹੀਂ ਬਣਦਾ ਹੈਗਾ ਉਹਦਾ।
ਹੂੰ ਹੂੰ।
ਤੁਸੀਂ ਦਸ ਪੰਦਰਾਂ ਦਿਨ ਲੈ ਰੈਗੂਲਰ ਖਾਏਂਗੇ, ਮਜਬੂਰੀ 'ਚ ਖਾਏਂਗੇ ਉਹ, ਫੇਰ ਜਾ ਕੇ ਤੁਹਾਨੂੰ ਥੋੜ੍ਹਾ ਜਿਹਾ ਸਰੀਰ ਨੂੰ ਲੱਗ ਸਕਦੀ ਆ, ਤੁਹਾਡਾ ਟਾਈਮ ਸਾਰ ਸਕਦੀ ਆ, ਟਾਈਮ ਸਾਰ ਸਕਦੀ ਆ, ਪਰ ਤੁਹਾਨੂੰ ਹਟਾ ਨਹੀਂ ਸਕਦੀ ਰੈਗੂਲਰ।
ਹਾਂ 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 ਹਾਂ। ਹੁਣ ਕਈ ਹਾਂ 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 ਹਾਂ। ਹਾਂ।
ਇਹ ਤਾਂ ਇੱਕ ਨਾ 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 ਨਾ
ਅੱਛਾ, ਉਸ ਚਿੱਟੇ ਤੋਂ ਨਹੀਂ ਹਟਦਾ ਬੰਦਾ। ਹੁਣ ਕਈ ਜਿਵੇਂ ਕਹਿੰਦੇ ਵੀ ਵੀ ਚਿੱਟਾ ਤਾਂ ਵੀ ਜਿਹੜੇ ਰਵਾਇਤੀ ਨਸ਼ੇ afeem ਦਾ ਜਾਂ ਉਹ ਉਹ ਕਰਨ ਲੱਗ ਜਾਓ ਵੀ ਚਿੱਟੇ ਤੋਂ ਛੁਟਕਾਰਾ ਹੋ ਜੂ ਪੰਜਾਬ ਦਾ।
ਭਾਈ, ਉਹ ਤਾਂ ਨਵੀਂ ਪੀੜ੍ਹੀ ਨੂੰ ਲਾਉਣ ਵਾਲਾ ਕੰਮ ਆ।
ਅੱਛਾ, ਵੀ ਉੱਧਰ ਲਾ ਦਿਓ।
ਇੱਕ ਮੇਰੀ ਗੱਲ ਸੁਣੋ, ਮੈਂ ਕਿਸੇ ਚੀਜ਼ ਦੀ ਬਹਿ ਕੇ ਪ੍ਰਮੋਸ਼ਨ ਕਰ ਰਿਹਾ, ਮੰਨ ਲਓ ਮੈਂ afeem ਦੀ ਪ੍ਰਮੋਸ਼ਨ ਕਰ, ਮੈਂ ਕਹਿੰਦਾ ਜੇ ਤੁਸੀਂ ਖਾਂਦੇ ਹੋ ਤੁਸੀਂ ਆਪਣੇ ਲੈਵਲ 'ਤੇ ਕੰਮ ਕਰੋ।
ਕਿਉਂ ਕਈ ਹਾਂ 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 ਹਾਂ। ਹੁਣ ਕਿੰਨੇ ਲੋਕੀ ਅ, ਕਈ ਖੇਤੀ ਦੀ ਵੀ ਗੱਲ ਕਰਦੇ ਵੀ afeem ਦੀ ਖੇਤੀ ਪੰਜਾਬ ਨੂੰ।
ਖੇਤੀ ਦੀ ਗੱਲ ਕਰਦੇ ਆ ਕਿ ਤੁਸੀਂ ਆਪਣੇ ਦਮ ਤੇ ਕਰੋ ਨਾ, ਜੇ ਤੁਸੀਂ ਕਰ ਰਹੇ ਹੋ, ਤੁਸੀਂ ਨਸ਼ਾ afeem ਦਾ ਕਰਦੇ ਹੋ।
ਹਾਂ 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 ਹਾਂ। ਨਹੀਂ, Punjab ਉਹ ਤਾਂ ਸਰਕਾਰ ਨੇ ਖੈਰ ਫੈਸਲਾ ਲੈਣਾ ਹੈ ਵੀ ਹਾਲੇ ਤਾਂ ਸਰਕਾਰ।
ਹਾਂ, ਨਹੀਂ ਨਹੀਂ, ਤੂੰ ਜੇ ਮੰਨ ਲਓ ਤੁਸੀਂ ਰੌਲਾ ਪਾ ਵੀ ਰਹੇ ਹੋ, ਤੁਸੀਂ ਆਪਣੇ ਦਮ ਤੇ ਕਰੋ ਵੀ ਅਸੀਂ ਭੁੱਕੀ ਖਾਂਦੇ ਹਾਂ, ਸਾਨੂੰ ਭੁੱਕੀ ਚਾਹੀਦੀ ਆ।
ਹਾਂ ਹਾਂ ਹਾਂ। ਅੱਛਾ। ਹਾਂ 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 ਹਾਂ।
ਤੁਸੀਂ ਚਿੱਟੇ ਵਾਲਾ ਸਹਾਰਾ ਨਾ ਲਓ ਵੀ ਨੌਜਵਾਨ ਸੁਧਰ ਜਾਣਗੇ।
ਅੱਛਾ, ਵੀ ਚਿੱਟੇ ਚਿੱਟੇ ਸੁ- ਵਾਲੇ ਸੁਧਰ ਜਾਣਗੇ।
ਚਿੱਟੇ ਵਾਲਾ ਚਿੱਟੇ ਵਾਲਾ ਭੁੱਕੀ ਕਿਉਂ ਖਾਊਗਾ ਭਾਈ?
ਅੱਛਾ, ਉਹ ਨਹੀਂ ਸੁਧਰਦਾ।
ਲੱਖ ਰੁਪਏ ਦਾ ਮਹੀਨੇ ਦਾ ਚਿੱਟਾ ਪੀਂਦਾ ਕੋਈ, ਤੇ ਉਹਨੂੰ ਭੁੱਕੀ ਖਾਣੀ ਹੁਣ ਵੀ ਔਖੀ ਆ।
ਹਾਂ ਹਾਂ
ਉਹ ਕਿਤੋਂ ਵੀ ਮੁੱਲ ਲੈ ਕੇ ਖਾ ਸਕਦਾ, ਦਸ ਹਜ਼ਾਰ ਨੂੰ ਵੀ ਉਹਨੂੰ ਕਿਲੋ ਮਿਲੇ ਰੋਜ਼ ਦੀ ਖਾ ਸਕਦਾ।
ਹਾਂ। ਹੂੰ ਹੂੰ ਹੂੰ।
ਕਿਉਂ ਨਹੀਂ ਖਾਂਦਾ? ਕਿਉਂਕਿ ਉਹਨੂੰ ਪਤਾ ਕਿ ਉਹਨੇ ਮੈਨੂੰ ਅਸਰ ਨਹੀਂ ਕਰਨਾ, ਨਹੀਂ ਕਰੂਗਾ, ਕਦੇ ਵੀ ਨਹੀਂ ਕਰੂਗਾ।
ਅੱਛਾ। ਹੂੰ ਹੂੰ ਹੂੰ। ਜਿਹੜਾ ਚਿੱਟੇ ਤੱਕ ਪਹੁੰਚ ਗਿਆ, ਉਹਦਾ ਹੋਰ ਕੋਈ ਸਬਸਟੀਚਿਊਟ ਹੈ ਨਹੀਂ ਟਾਈਮ ਸਾਰਨ ਲਈ।
ਭੁੱਕੀ afeem ਦਾ ਉਹ ਭੁੱਕੀ afeem ਦਾ ਸਹਾਰਾ ਲੈ ਸਕਦਾ ਟਾਈਮ ਸਾਰਨ ਲਈ, ਪਰ ਰੈਗੂਲਰ ਜੇ ਤੁਸੀਂ ਕਹੋ ਵੀ ਉਹ ਤੇ ਲੱਗਿਆ ਰਹੂਗਾ, ਇਹ ਨਹੀਂ ਹੋ ਸਕਦਾ।
ਹੂੰ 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 ਹੂੰ
ਇਹ ਤਾਂ ਜਿਹੜਾ ਬੰਦਾ ਆਪਣੇ ਮਨ ਤੋਂ ਸੱਚੀ ਛੱਡਣਾ ਚਾਹੁੰਦਾ, ਸੱਚੀ ਛੱਡਣਾ ਚਾਹੁੰਦਾ, ਉਹ ਇਹ ਚੀਜ਼ ਦੀ ਹੈਲਪ ਲੈ ਕੇ ਕਰ ਸਕਦਾ।
ਹੂੰ ਹੂੰ ਹੂੰ। ਨਹੀਂ, ਹੁਣ ਜਿਵੇਂ ਤੁਸੀਂ ਕਿਹਾ ਵੀ ਭੁੱਕੀ ਤੁਸੀਂ ਕ- ਵੀ ਉਹਦੀ ਥਾਂ ਤੇ ਕਦੇ ਕਦੇ ਲੈ ਲੈਂਦੇ ਸੀ, ਤੇ ਉਸ ਫਿਰ ਉਹਦੇ ਨਾਲ ਤੁਸੀਂ ਹੋਰ ਕੋਈ ਨਸ਼ਾ ਕੀਤਾ?
ਲਈ ਆ। ਮੈਂ ਚਿੱਟਾ ਵੀ ਪੀਂਦਾ ਰਿਹਾ ਜਦੋਂ ਮੈਨੂੰ ਮਿਲਦਾ, ਜਦੋਂ ਮੈਨੂੰ ਮਿਲਦਾ ਸੀਗਾ ਮੈਂ ਚਿੱਟਾ ਹੀ ਪੀਂਦਾ ਸੀ।
ਅੱਛਾ, ਇਕੱਠੇ ਕਰ। ਅੱਛਾ।
ਭੁੱਕੀ ਨਾਲ ਮੈਂ ਰਾਜਸਥਾਨ ਜਾਂਦਾ ਸੀਗਾ ਗੱਡੀ ਲੈ ਕੇ, ਮੈਂ ਟਾਈਮ ਸਾਰਦਾ ਸੀ, ਟਾਈਮ ਸਾਰਦਾ ਰਿਹਾ ਮੈਂ।
ਹੂੰ, ਸਿਰਫ ਉਸ ਉਸ ਟਾਈਮ ਟਾਈਮ ਸਾਰਦੇ ਸੀ।
ਮੇਰਾ ਸਾਰਿਆ ਵੀ ਉਹਨੇ, ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਸਾਰਦੀ ਹੈਗੀ, ਪਰ ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਅੱਜ ਦੀ ਨਵੀਂ ਪੀੜ੍ਹੀ ਨੂੰ ਵੀ afeem ਵਧੀਆ ਵਾ।
ਹੂੰ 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 ਹੂੰ। ਅੱਛਾ।
ਤੋੜ ਸੇਮ ਹੀ ਆ।
ਹਾਂ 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 ਹਾਂ
ਜੇ afeem ਨਹੀਂ ਨਾ ਮਿਲੂਗੀ ਤਾਂ ਤੁਸੀਂ ਦਿੱਲੀ ਤੋਂ ਫੇਰ ਪੰਜਾਬ ਨੂੰ ਭੱਜੇਂਗੇ ਹੋ। ਤੁਸੀਂ ਕਿਤੇ ਜਾ ਨਹੀਂ ਸਕਦਾ।
ਹਾਂ।
ਨਸ਼ਿਆ ਚਾਹੇ afeem ਦਾ ਚਾਹੇ ਡੋਡਿਆਂ ਨਾਲ ਮਾੜਾ ਹੀ ਆ।
ਨਹੀਂ, ਇਹ ਈਜ਼ੀਲੀ ਮਿਲ ਜਾਂਦੇ ਆ ਜਿਵੇਂ ਤੁਸੀਂ ਕਹਿ ਦਿੰਦੇ ਹੋ?
ਚਿੱਟਾ ਤਾਂ ਈਜ਼ੀਲੀ ਮਿਲ ਜਾਂਦਾ ਵਾ, ਚਿੱਟਾ ਤਾਂ ਬਹੁਤ ਈਜ਼ੀਲੀ ਮਿਲਦਾ, ਸਭ ਕੁਝ ਹੀ ਮਿਲਦਾ Punjab 'ਚ।
ਅੱਛਾ, ਤੇ ਉਹ Punjab 'ਚ
ਮਿਲਦਾ ਕੀ ਨਹੀਂ ਅੱਜ ਦੇ ਟਾਈਮ 'ਚ?
afeem ਤੇ ਅ, ਭੁੱਕੀ।
ਭਾਈ ਕਮਾਲ ਕਰੀ ਜਾਂਦੇ ਹੋ, ਤੁਸੀਂ Punjab 'ਚ ਰਹਿੰਦੇ ਹੋ, ਸਭ ਕੁਝ ਹੀ ਮਿਲਦਾ, ਠੀਕ ਹੈ ਨਾ?
ਅੱਛਾ। ਹੂੰ ਹੂੰ ਹੂੰ। ਠੀਕ।
ਇਹ ਤਾਂ ਇੱਕ ਕਹਿਣ ਦੀ ਗੱਲ ਆ, ਪਰ ਚਿੱਟਾ ਬਹੁਤ ਜ਼ਿਆਦਾ ਈਜ਼ੀਲੀ ਮਿਲਣ ਲੱਗ ਗਿਆ ਹੁਣ, ਹੁਣ ਬਹੁਤ ਜ਼ਿਆਦਾ।
ਹੂੰ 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 ਹੂੰ।
ਹੁਣ ਨਵੇਂ ਮੁੰਡਿਆਂ ਤੇ ਤੁਹਾਨੂੰ ਦੱਸ, ਨਵੇਂ ਮੁੰਡਿਆਂ ਦੇ ਪਰਚੇ ਪੈਣ ਲੱਗ ਗਏ, ਜਿਨ੍ਹਾਂ ਦੇ ਇੱਕ ਇੱਕ ਐਨ ਡੀ ਪੀ ਐਸ ਦਾ ਪਰਚਾ ਸੀ।
ਯਾਨੀ ਕਿ ਡੋਡੇ afeem ਤੋਂ ਵੀ ਸੌਖਾ।
ਹੁਣ ਰੌਲਾ ਪਿਆ ਹੋਇਆ ਨਾ, ਸਾਰਿਆਂ ਦੇ ਪਰਚੇ ਪਾਉਣ ਲੱਗ ਗਏ।
ਹਾਂ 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 ਹਾਂ
ਜਿਨ੍ਹਾਂ ਨੇ ਕੰਮ ਛੱਡ ਵੀ ਦਿੱਤਾ, ਉਹਨਾਂ ਦੇ ਵੀ ਸਰਕਾਰ ਨੇ ਪਰਚੇ ਪਾਤੇ ਐਨ ਡੀ ਪੀ ਐਸ ਦੇ ਪਰਚੇ, ਨਸ਼ੇ ਦੇ।
ਹਾਂ ਹਾਂ। ਕਿਸ ਚੀਜ਼ ਦਾ? ਅੱਛਾ, ਨਸ਼ੇ ਦੇ।
ਜਿਨ੍ਹਾਂ ਦੇ ਇੱਕ ਇੱਕ ਪਰਚਾ ਸੀ ਪਹਿਲਾਂ, ਦੋ ਦੋ ਚਾਰ ਚਾਰ ਸਾਲ ਦਾ ਪਹਿਲਾਂ, ਪੁਲਿਸ ਨੇ ਉਹਨਾਂ ਦੇ ਵੀ ਪਰਚੇ ਪਾਤੇ।
ਹਾਂ ਹਾਂ ਹਾਂ। ਤੇ ਉਹਦੇ ਨਾਲ ਛੁਟਕਾਰਾ ਹੈਗਾ ਨਸ਼ੇ ਦਾ?
ਉਹ ਉਹ ਨਸ਼ੇ ਦਾ ਉਹਨਾਂ ਛੁਟਕਾਰਾ ਨਹੀਂ, ਇਹਨਾਂ ਨੇ ਪ੍ਰਵਾਸੀ ਲਾਤੇ ਵੇਚਣ, ਜਿਹੜੇ ਬਾਹਰੋਂ Punjab 'ਚ ਆਏ ਹੋਏ ਨੇ ਨਾ।
ਅੱਛਾ, ਜਿਹੜੇ ਬਾਹਰੋਂ ਆ ਰਹੇ ਨੇ
ਇਸ ਟਾਈਮ ਲੁਧਿਆਣੇ ਦੇ ਵਿੱਚ ਜ਼ਿਆਦਾ ਕੰਮ ਪ੍ਰਵਾਸੀ ਕਰ ਰਹੇ ਨੇ, ਪ੍ਰਵਾਸੀਆਂ ਦੇ ਮੁੰਡੇ ਨਸ਼ਾ ਵੇਚਣ ਦਾ।
ਨਸ਼ਾ। ਪਰ ਪਰ- ਪ੍ਰਵਾਸੀ ਕਦੇ ਨਸ਼ੇ ਦੇ ਵਿੱਚ ਉੱਦਾਂ ਤਾਂ ਪੀਂ- ਉਹ ਤਾਂ ਦਿਖਦੇ ਨਹੀਂ।
ਪੀਂਦੇ ਨਹੀਂ ਗੇ, ਪੀਂਦੇ ਨਹੀਂ, ਵੇਚਦੇ ਨੇ।
ਆਪਣੇ punjabi ਕਿਉਂ ਪੀਂਦੇ ਫਿਰ? ਮੈਂ ਜਿੰਨੀ ਆਪਾਂ ਜਿੰਨੀ ਵੀਡੀਓ ਦੇਖਦੇ ਸੋਸ਼ਲ ਮੀਡੀਆ ਤੇ, ਕਿਸੇ ਪ੍ਰਵਾਸੀ ਦੀ ਨਹੀਂ ਦੇਖੀ ਇੱਦਾਂ ਵੀ ਹਾਂ ਕੋਈ ਡਿੱਗ ਡਿੱਗਿਆ ਪਿਆ ਹੋਇਆ ਹੋਵੇ ਜਾਂ।
ਭਾਈ Punjab ਨੂੰ ਨਾ ਤੁਹਾਨੂੰ ਦੱਸਦਾ, Punjab ਨੂੰ ਬਦਨਾਮ ਕੀਤਾ ਜਾਂਦਾ ਜ਼ਿਆਦਾ।
ਹੂੰ ਹੂੰ ਹੂੰ
ਹੁਣ ਕਹਿੰਦੇ Punjab ਦੇ ਬਾਰਡਰ ਤੋਂ ਪਾਕਿਸਤਾਨ ਤੋਂ ਚਿੱਟਾ ਆਉਂਦਾ, ਪਾਕਿਸਤਾਨ ਖੁਦ ਇਹਦੀ ਭੇਟ ਚੜਿਆ ਹੋਇਆ।
ਹੂੰ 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 ਹੂੰ
ਤੁਸੀਂ ਪਾਕਿਸਤਾਨ ਦੀ ਕੋਈ ਵੀਡੀਓ ਕੱਢ ਕੇ ਦੇਖ ਲਓ, ਉੱਥੇ ਆਪਣੇ ਨਾਲੋਂ ਜ਼ਿਆਦਾ ਲੋਕ ਪੀਂਦੇ ਨੇ ਇਹ ਚੀਜ਼ ਨੂੰ, ਪਰ ਉੱਥੇ ਕਿਤੇ ਬੀਜੇ ਨਹੀਂ, afeem ਦੀ ਖੇਤੀ ਨਹੀਂ ਹੁੰਦੀ।
ਹੂੰ ਹੂੰ
ਆਉਂਦਾ ਤਾਂ ਅਫਗਾਨ ਤੋਂ ਆ ਨਾ, ਤੇ ਅਫਗਾਨ ਤੋਂ ਜ਼ਿਆਦਾ ਸੌਖਾ ਸਮੁੰਦਰ ਦੇ ਰਸਤੇ ਆਉਂਦਾ, ਗੁਜਰਾਤ ਵਗੈਰਾ ਹੋ ਕੇ।
ਹੂੰ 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 ਹੂੰ। ਅਫਗਾਨ ਤੋਂ। ਹੂੰ ਹੂੰ। ਅੱਛਾ।
ਤੇ ਜਿਹੜੀ ਜ਼ਿਆਦਾ ਕੁਆਂਟੀਟੀ ਆਉਂਦੀ ਆ ਨਾ ਚਿੱਟੇ ਦੀ ਪਹਿਲਾਂ ਤੋਂ, ਉਹ ਗੁਜਰਾਤ ਰਾਹੀਂ ਆਉਂਦੀ ਰਹੀ ਆ, ਉਹ ਬਾਰਡਰ ਰਾਹੀਂ ਨਹੀਂ ਆਉਂਦੀ ਰਹੀ।
ਹੂੰ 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 ਹੂੰ
Punjab ਦੇ ਬਾਰਡਰ 'ਤੇ ਬਹੁਤ ਔਖਾ ਵਾ, ਬਹੁਤ ਘੱਟ ਆਉਂਦਾ ਰਿਹਾ ਵਾ।
ਹੂੰ ਹੂੰ
ਪਰ ਜਿਹੜਾ ਦਿੱਲੀ ਬੰਬੇ ਹੋ ਕੇ ਆਉਂਦਾ, ਉਹ ਜ਼ਿਆਦਾ ਸੌਖਾ ਆਉਂਦਾ ਵਾ।
ਤੇ ਇਹ ਨਸ਼ੇ ਪਹਿਲਾਂ ਆਏ ਤਾਂ ਦਿੱਲੀ ਬੰਬਿਆਂ ਦੇ ਵਿੱਚ ਆ ਨਾ, ਪੰਜਾਬ ਤਾਂ ਇੱਕ ਭੇਟ ਚੜ੍ਹ ਗਿਆ ਇਹਦੀ ਕਿ ਪੰਜਾਬ ਦਾ ਨਾਮ ਲੱਗ ਗਿਆ ਕਿ ਯਾਰ ਪੰਜਾਬੀ ਨਸ਼ਾ ਕਰਦੇ ਆ।
ਨਹੀਂ, ਉੱਥੋਂ ਕਿਆ ਕੱਲਾ ਚਿੱਟਾ ਹੀ ਆਉਂਦਾ ਜਿਵੇਂ ਹੋਰ ਤੁਸੀਂ ਕਹਿ ਰਹੇ ਹੋ ਆਈਸ, L L S D ਤੇ ਮੋਰਫਨ, ਇਹ ਜਿਹੜੇ ਜਿਹੜੇ ਨਸ਼ੇ ਇਹ ਵੀ ਉੱਧਰੋਂ ਹੀ ਆਉਂਦੇ ਆ?
ਆਈਸ ਆਈਸ ਵੀ ice ਵੀ ice ਵੀ ਅਫਗਾਨ 'ਚ ਬਣੀ ਆ, ਬਣਾਉਂਦੇ ਤਾਂ ਬਣੀ ਤਾਂ ਸਾਰੇ ਬਣੇ ਤਾਂ afeem ਤੋਂ ਹੀ ਨੇ ਨਾ।
ਅੱਛਾ, ਇਹਦਾ ਬਣਦਾ ਹੀ ਹੈ। ਅੱਛਾ, afeem ਤੋਂ ਹੀ।
ਆਈਸ ਵੀ afeem ਤੋਂ ਬਣੀ ਆ, ਠੀਕ ਆ, ਤੇ ਆ ਚਿੱਟਾ ਵੀ ਪਹਿਲਾਂ afeem ਤੋਂ ਹੀ ਬਣਿਆ ਪਹਿਲਾਂ ਤਾਂ।
ਹੂੰ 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 ਹੂੰ
ਹੁਣ ਚਲੋ ਕੈਮੀਕਲ ਆਉਣ ਲੱਗ ਗਿਆ, ਪਰ ਜਿਹੜਾ ਪਹਿਲਾਂ ਅੱਜ ਤੋਂ ਦਸ ਸਾਲ ਪਿੱਛੇ ਜਾਂਦੇ ਆ ਤਾਂ ਬਣਿਆ ਤਾਂ afeem ਤੋਂ ਹੀ ਆ, ਅਫਗਾਨ 'ਚ ਹੀ ਬਣਿਆ ਨਾ।
ਹੂੰ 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 ਹੂੰ।
ਜੇ ਅੱਜ ਕੱਲ੍ਹ ਨੂੰ ਪੰਜਾਬ 'ਚ ਖੇਤੀ ਹੋਣ ਲੱਗ ਜਾਂਦੀ, ਕੱਲ੍ਹ ਨੂੰ ਪੰਜਾਬ 'ਚ ਵੀ ਕੋਈ ਤਿਆਰ ਕਰ ਦੂਗਾ।
ਨਹੀਂ, ਹੁਣ ਉੱਥੋਂ ਬਣ ਕੇ ਹੁਣ ਉੱਥੋਂ ਬਣ ਕੇ ਆਂਦਾ ਜਾਂ ਇੱਥੇ ਬਣਾਇਆ ਜਾਂਦਾ?
ਹੁਣ ਤਾਂ ਹੁਣ ਤਾਂ ਨਿਗਰੋ ਭਾਜੀ, ਹੁਣ ਤਾਂ ਥਾਂ- ਦਿੱਲੀ ਥਾਂ ਥਾਂ ਘਰ ਘਰ ਨਿਗਰੋ ਬੈਠਾ।
ਹਾਂ ਹਾਂ ਹਾਂ।
ਤੁਸੀਂ ਪੈਸੇ ਭੇਜੋ, ਤੁਹਾਨੂੰ ਕੋਰੀਅਰ ਆ ਜਾਣਾ,
ਅੱਛਾ, ਉਹ ਬਣਾ ਦਿੰਦੇ।
ਤੁਹਾਨੂੰ ਕੋਰੀਅਰ ਆ ਜਾਣਾ ਸਮਾਨ ਦਾ ਘਰੇ ਬੈਠਿਆਂ ਨੂੰ।
ਨਹੀਂ ਨਹੀਂ, ਉਹ ਕੀ ਕਰਦੇ ਵੀ ਚਿੱਟਾ ਲਿਆ ਉੱਥੋਂ ਅਫਗਾਨ ਤੋਂ ਜ਼ਰੀਏ ਆ ਗਿਆ ਫਿਰ ਕੈਮੀ
ਉਹ ਪਤਾ ਨਹੀਂ ਕਿੱਥੋਂ ਕੈਮੀਕਲ, ਨਹੀਂ ਨਹੀਂ ਉਹਨਾਂ ਕੋਲੇ ਉਹ ਨਾਈਜੀਰੀਆ ਵਗੈਰਾ ਤੋਂ ਕੈਮੀਕਲ ਲਿਆਉਂਦੇ ਆ ਕੋਈ, ਉਹ ਕੈਮੀਕਲ ਨਾਲ ਹੀ ਤਿਆਰ ਕਰਦੇ ਆ।
ਹਾਂ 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 ਹਾਂ।
ਉਹ afeem ਦਾ ਨਹੀਂ ਹੈਗਾ, ਉਹ ਕੈਮੀਕਲ ਆ ਸਾਰਾ।
ਅੱਛਾ, ਕੈਮੀਕਲ ਨਸ਼ੇ ਆ ਗਏ। ਅੱਛਾ, ਉਹ ਕੈਮੀਕਲ ਨਸ਼ੇ ਜਿਹੜੇ ਜਿੰਨੇ ਆ ਗਏ।
ਉਹ 'ਚ ਆਈਸ ਪਾ ਦਿੰਦੇ ਆ, ਠੀਕ ਆ।
ਅੱਛਾ।
ਉੱਥੇ ਤਾਂ ਤੁਸੀਂ ਸਿਰਫ ਪੇਟੀਐਮ ਕਰੋ, ਅਗਲੇ ਦਿਨ ਤੁਹਾਡੇ ਘਰੇ ਕੋਰੀਅਰ, ਕਿਸੇ ਦਵਾਈ ਦੇ ਡੱਬੇ 'ਚ, ਕਿਸੇ ਮੋਬਾਈਲ ਦੇ ਡੱਬੇ 'ਚ ਤੁਹਾਡਾ ਕੋਰੀਅਰ ਪਹੁੰਚਦਾ ਹੋ ਜਾਊਗਾ।
ਹਾਂ ਹਾਂ ਹਾਂ। ਅੱਛਾ, ਦਿੱਲੀ ਤੋਂ। ਹੂੰ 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 ਹੂੰ। Punjab 'ਚ ਇੱਦਾਂ ਯਾਨੀ ਕਿ ਹੁਣ ਆ ਰਿਹਾ ਹੁਣ।
Punjab 'ਚ ਆ ਆਮ ਆ ਰਿਹਾ ਨੋਰਮਲੀ।
ਹਾਂ ਹਾਂ ਹਾਂ।
ਤੁਹਾਨੂੰ ਮੈਂ ਪ੍ਰੂਫ ਦਿਖਾ ਸਕਦਾ ਵੀ ਆਉਂਦਾ ਜਾਂ ਨਹੀਂ ਆਉਂਦਾ।
ਅੱਛਾ, ਤੇ ਤੁਸੀਂ ਦੱਸੋ ਆਪਣੇ ਬਾਰੇ ਕਿ ਤੁਸੀਂ ਕਿਵੇਂ ਛੱਡ ਗਏ, ਤਾਂ ਕਿ ਨੌਜਵਾਨ ਅੱਜ ਦਾ ਤੁਹਾਡੇ ਦਿਖਾਏ ਰਸਤੇ ਤੇ ਹੀ ਤੁਰ ਪਏ। ਕੁਛ ਇਹੋ ਜਿਹਾ ਕੋਈ ਕਿਹਾ ਤੁਹਾਡੇ ਅੰਦਰ ਇਹੋ ਜਿਹੀ ਜਿਹੜੀ ਜਾਗਰਤੀ ਆਈ ਵੀ?
ਭਾਈ ਛੱਡਣਾ ਦੇਖੋ, ਮੈਂ ਤਾਂ ਤੁਹਾਨੂੰ ਦੱਸਦਾ, ਮੇਰੇ ਮੈਂ ਤਾਂ ਮੈਂ ਮੈਂ ਤੁਹਾਨੂੰ ਸਿੱਧਾ, ਇਹ ਤਾਂ ਇੱਕ ਫਾਰਮੂਲਾ, ਇੱਕ ਤਾਂ ਮਨ ਸਭ ਤੋਂ ਵੱਡੀ ਚੀਜ਼ ਹੈ ਵੀ ਮੈਂ ਛੱਡਣਾ ਹੀ ਛੱਡਣਾ।
ਹੂੰ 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 ਹੂੰ
ਜੇ ਸੱਚੀ ਕਿਸੇ ਨੇ ਛੱਡਣਾ, ਮੈਂ ਬੜੇ ਜਾਣਿਆਂ ਨੂੰ ਦਵਾਈਆਂ ਵੀ ਭੇਜੀਆਂ ਨੇ ਬਾਹਰ, ਕੈਨੇਡਾ ਅਮਰੀਕਾ ਭਰਿਆ ਪਿਆ ਨਸ਼ੇ ਨਾਲ।
ਹੂੰ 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 ਹੂੰ
ਮੇਰੇ ਕੋਲ ਪ੍ਰੂਫ ਪਏ ਨੇ, ਮੈਂ ਇੰਨੀ medicine ਭੇਜੀ ਆ, ਪਰ ਉਹ ਲੋਕ ਕਹਿੰਦੇ medicine ਅਸਰ ਨਹੀਂ ਕਰਦੀ।
ਹੂੰ ਹੂੰ ਹੂੰ
medicine ਅਸਰ ਪਹਿਲੇ ਦਿਨ ਤੋਂ ਕੋਈ ਵੀ ਨਹੀਂ ਕਰਦੀ, ਤੁਹਾਡੀ ਤੋੜ ਹਟਾ ਸਕਦੀ ਹੈ, ਮਨ ਨਹੀਂ ਹਟਾ ਸਕਦੀ।
ਹੂੰ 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 ਹੂੰ। ਅੱਛਾ, ਜਿਹੜੀ ਨਸ਼ੇ ਹਾਂ ਹਾਂ ਹਾਂ।
ਪਹਿਲਾਂ ਤਾਂ ਤੁਹਾਨੂੰ ਨਾਰਮਲ medicine ਖਾਣੀ ਪੈਣੀ ਆ, ਜਿਹਦੇ ਨਾਲ ਤੁਸੀਂ ਤੁਹਾਨੂੰ ਇਹੀ ਫੀਲ ਹੋਵੇ ਵੀ ਮੈਂ ਨਸ਼ਾ ਕੀਤਾ ਆ।
ਕਿੰਨਾ ਕੁ ਟਾਈਮ ਇਹ medicine ਖਾਣੀ ਪੈਂਦੀ ਹੈ?
ਤੁਹਾਨੂੰ ਦਸ ਪੰਦਰਾਂ ਦਿਨ ਤਾਂ ਇੱਦਾਂ ਦੀ ਇੱਕ medicine ਬਣਦੀ ਆ, ਦੇਸੀ ਬਣਦੀ ਆ, ਠੀਕ ਆ, ਮਹਿੰਗੀ ਵੀ ਆ ਉਹ, ਜਿਹੜੀਆਂ ਭਸਮਾਂ ਵਗੈਰਾ ਨੇ ਉਹ ਪੈ ਜਾਂਦੀਆਂ ਉਹਦੇ ਵਿੱਚ।
ਹਾਂ ਹਾਂ। ਅੱਛਾ। ਹਾਂ ਹਾਂ। ਅੱਛਾ, ਉਸ ਨਾਲ ਫਿਰ ਤੋਂ ਹੌਲੀ ਹੌਲੀ।
ਉਹਦੇ ਨਾਲ ਇੱਦਾਂ ਰਹਿੰਦਾ ਵੀ ਹਾਂ ਮੈਂ ਨਸ਼ਾ ਕੀਤਾ ਹੋਇਆ ਸਰੀਰ ਨੂੰ ਦਸ ਪੰਦਰਾਂ ਦਿਨ।
ਹੂੰ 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 ਹੂੰ
ਉਹ ਤੋਂ ਬਾਅਦ ਦਸ ਕੁ ਦਿਨ ਤੋਂ ਬਾਅਦ ਜਦੋਂ ਰਿਕਵਰੀ ਹੋ ਜਾਂਦੀ ਹੈ ਨਾ ਸਰੀਰ ਦੀ, ਫਿਰ ਕੋਈ ਵੀ medicine ਲਾ ਲਓ, ਚਾਹੇ ਰਨੌਕ ਲਾ ਲਓ, ਚਾਹੇ ਪ੍ਰੈਗਾਸਿਪ ਲਾ ਲਓ, ਕੁਛ ਵੀ ਲਾ ਲਓ, ਉਹਦੇ ਨਾਲ ਸਰੀਰ ਵਧੀਆ ਖੜਨ ਲੱਗ ਜਾਂਦਾ ਪੂਰਾ।
ਹੂੰ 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 ਹੂੰ
ਚਾਰ ਮਹੀਨੇ, ਪੰਜ ਮਹੀਨੇ, ਛੇ ਮਹੀਨੇ, ਸਾਲ ਖਾ ਲਵੇ ਬੰਦਾ, ਸਾਲ ਖਾਣ ਤੋਂ ਬਾਅਦ ਬੰਦੇ ਦਾ ਆਪਣੇ ਆਪ ਮਨ ਮੁੜਨ ਲੱਗ ਜਾਂਦਾ ਇਹਨਾਂ ਚੀਜ਼ਾਂ ਤੋਂ।
ਹੂੰ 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 ਹੂੰ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਨੌਂ ਉਣਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।